ਕਿਵੇਂ ਹਾਕਾਂ ਮਾਰਦੀਆਂ ਆ ਗਈ ਅਕਲ ਟਿਕਾਣੇ।
ਨਾਲੇ ਆਹ ਕੌਣ ਹੈ?
ਬਾਈ ਸਤਿ ਸ਼੍ਰੀ ਅਕਾਲ।
ਤੂੰ ਕਰ ਲੈ ਜਿਹੜੀਆਂ ਗੱਲਾਂ ਕਰਨੀਆਂ ਇਹਦੇ ਨਾਲ, ਮੈਂ ਤਾਂ
ਤੂੰ ਆਪਦੀ ਗੱਲ ਆਪਦੇ ਹਿਸਾਬ ਨਾਲ ਕਰੀ।
ਨਾ ਨਾ, ਕੋਈ ਗੱਲ ਨਹੀਂ, ਚੱਲ ਆਪਾਂ ਫਿਰ ਤੇਰੇ ਘਰੇ ਬਹਿ ਕੇ ਹੀ ਗੱਲ ਕਰਦੇ ਆਂ।
ਆਹੋ ਚੱਲ।
ਦੇਖ ਅਵਤਾਰ, ਤੂੰ ਤਾਂ ਫੂੰਜਾ ਛਡਾ ਗਿਆ। ਲੈ ਤੂੰ ਕਹਿੰਦਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਕਿਉਂ ਭਾਈ ਪਿੰਕੀ, ਜਦੋਂ ਤੂੰ ਰਿਸ਼ਤਾ ਕਰਾਉਣੀ ਤੁਸੀਂ ਦੋਨੇ ਵਿਚੋਲੇ ਹੋ ਸਾਡੇ, ਤਾਂ ਗੱਲ ਤਾਂ ਤੁਸੀਂ ਪੱਕੀ ਕਰਨੀ ਹੈ ਹੁਣ।
ਤਾਇਆ ਜੀ, ਮੈਂ ਤਾਂ ਗੱਲ ਪੱਕੀ ਹੋ ਕਰੀ ਆ, ਮੈਂ ਗੱਲ ਕੱਚੀ ਕਦੋਂ ਕਰੀ ਆ?
ਹੂੰ।
ਨਾ ਤੁਹਾਨੂੰ ਕਿਤੇ ਕਹਿਤਾ ਵੀ ਮੈਂ ਗੱਲਾਂ ਕੱਚੀਆਂ ਕਰਦੀ ਆ?
ਇਹ ਕਹਿੰਦਾ ਮੈਂ ਕੁੜੀ ਨੂੰ ਜਾਣਦਾ ਹੀ ਨਹੀਂ ਵੀ ਕਿੱਥੋਂ ਐ, ਕੌਣ ਐ, ਕੀ ਗੱਲਬਾਤ ਐ, ਕਿਹੜੇ ਪਿੰਡ ਦੀ ਐ। ਹੁਣ ਦੇਖੋ, ਜੇ ਕੁੜੀ ਤੁਸੀਂ ਜਾਣਦੇ ਹੋ ਤਾਂ ਹੀ ਰਿਸ਼ਤਾ ਕਰਾਉਂਗੇ। ਹੁਣ ਕੱਲ ਨੂੰ ਬਰਾਤ ਵੀ ਲੈ ਕੇ ਜਾਣੀ ਹੈ ਕਿਤੇ ਨਾ ਕਿਤੇ, ਹੁਣ ਦੱਸੋ ਕਿੱਥੇ ਲੈ ਜਾਵਾਂਗੇ?
ਤਾਇਆ ਜੀ, ਗੱਲ ਤਾਂ ਇਹ ਹੈ ਵੀ ਕੁੜੀ ਸੀ ਮੇਰੇ ਪਿੰਡ ਦੀ, ਸਿੱਧਰੀ ਹੈ ਵਿਚਾਰੀ, ਨਾ ਮਾਂ ਨਾ ਪਿਓ ਨਾ ਭੈਣ ਨਾ ਭਾਈ, ਕੋਈ ਨਹੀਂ ਹੈਗਾ।
ਹਾਂ। ਹੂੰ। ਅੱਛਾ। ਅੱਛਾ। ਅੱਛਾ।
ਹਾਂਜੀ, ਇਹ ਉਧਰਲੇ ਘਰਾਂ ਨੂੰ ਹੀ ਨਹੀਂ ਜਾਣਦੇ, ਇਹ ਕਿਹੜਾ ਰੋਜ਼ ਹੀ ਜਾ ਕੇ ਬੈਠੇ ਰਹਿੰਦੇ ਨੇ ਮੇਰੇ ਪੇਕੇ। ਗੱਲ ਤਾਂ ਇਹ ਹੈ, ਇਹ ਤਾਂ ਕਹਿੰਦੇ ਨੇ ਵੀ ਮੈਂ ਜਾਣਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਦੇਖ ਭਾਈ, ਜੇ ਤਾਂ ਥੋੜੀ ਬਹੁਤੀ ਸਿੱਧਰੀ ਆ ਫਿਰ ਤਾਂ ਦੇਖ ਚੱਲ ਜਾਊਗੀ, ਜੇ ਜ਼ਿਆਦਾ ਹੀ ਕਾਮਲ ਮਾਰਦੀ ਆ ਫੇਰ ਤਾਂ ਸਾਡੇ ਹੱਥ ਖੜੇ ਆ ਭਾਈ। ਜੇ ਕੰਮ ਧੰਦਾ ਕਰ ਲੈਂਦੀ ਆ ਰਸੋਈ ਦਾ, ਚੁੱਲ੍ਹੇ ਦਾ?
ਬਾਪੂ ਜੀ,
ਬਾਪੂ, ਸਤਿ ਸ੍ਰੀ ਅਕਾਲ।
ਆਹ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬਾਪੂ, ਚਾਹ ਪਾਣੀ ਲੈ ਕੇ ਆਵਾਂ?
ਬਸ ਭਾਈ।
ਕੋਈ ਨਾ ਬਹਿ।
ਅੱਛਾ, ਆਹ ਕੁੜੀ ਹੈ?
ਆਹ ਕੁੜੀ ਹੈ ਜੀ।
ਫੇਰ ਕੁੜੀ ਚਾਹ ਪਾਣੀ ਦਾ ਨਾਂ ਤਾਂ ਲੈਂਦੀ ਹੈ, ਖੈਰ ਸਿਆਣੀ ਲੱਗਦੀ ਹੈ ਕੁਛ।
ਉਹੀ ਤਾਂ ਮੈਂ ਭੂਆ ਜੀ ਨੂੰ ਕਿਹਾ ਸੀ, ਨਾਲੇ ਭੂਆ ਜੀ ਹੁੰਦੇ ਕੰਮ ਕਰਦੀ, ਭੂਆ ਜੀ ਨੇ ਤਾਂ ਆਪ ਦੇਖੀ ਐ।
ਠੀਕ ਹੈ, ਠੀਕ ਹੈ।
ਬਸ ਫਰਕ ਸਿਰਫ ਇੰਨਾ ਕੁ ਹੈ ਵੀ ਗੱਲ ਕਹਿ ਕੇ ਕਰਾਉਣੀ ਪੈਂਦੀ ਆ।
ਅੱਛਾ।
ਕੁਛ ਬਾਪੂ ਜੀ ਤੁਹਾਨੂੰ ਪਤਾ ਵੀ ਭੂਆ ਤਾਂ ਫਿਰ ਨਗੋਚਣਾ ਹੈ, ਨਾਲੇ ਐ ਕੌਣ ਚਾਹੁੰਦਾ ਹੁੰਦਾ ਹੈ ਵੀ ਇਹਨਾਂ ਦਾ ਘਰ ਵੱਜੇ ਤੇ ਇਹਨਾਂ ਦਾ ਕੁਛ ਬਣੇ।
ਹੂੰ, ਠੀਕ ਹੈ। ਹਾਂ। ਹੂੰ। ਹੂੰ, ਠੀਕ। ਨਾ ਨਾ, ਠੀਕ ਹੈ।
ਅਗਲੀ ਨੂੰ ਤਾਂ ਐ ਆ ਪਿਓ ਪੁੱਤ ਦੋਨੇ ਰੋਟੀ ਜੋਗੇ ਨੇ, ਅਸੀਂ ਲੈ ਜਾਂਗੇ, ਨਾਲੇ ਲੈ ਜਾਂਗੇ ਜ਼ਮੀਨ।
ਹਾਂ,
ਨਾ ਬਾਪੂ ਜੀ, ਆ 5 ਕਿੱਲਿਆਂ ਦਾ ਲਾਲਚ ਕਿਹਨੇ ਤਿਆਗਿਆ ਹੈ?
ਇਹ ਤਾਂ ਹੈ, ਮੈਂ ਵੀ ਇਹੀ ਕਹਿਣਾ ਹੈ ਵੀ ਨਾਲੇ ਮੇਰੇ ਪੁੱਤ ਦਾ ਘਰ ਵਸ ਜੇ, ਨਾਲੇ ਮੇਰੀ ਜ਼ਮੀਨ ਹੈ ਜਿਹੜੀ ਉਹ ਇਹਨਾਂ ਦੇ ਕੰਮ ਆ ਜੇ, ਬਗਾਨੇ ਕਿਉਂ ਲੈ ਕੇ ਜਾਣ ਮੇਰੀ ਜ਼ਮੀਨ ਨੂੰ?
ਉਹ ਕਹਿੰਦੇ ਹੁੰਦੇ ਆ ਨਾ, ਬਿੰਗੀ ਐ ਚਾਹੇ ਬੌਲੀ ਐ, ਘਰ ਤਾਂ ਬੰਨ ਹੀ ਲਊ।
ਹਾਂ,
ਆਹੀ ਤਾਂ ਜਰਿਆ ਨੀ ਜਾਂਦਾ ਨਾ ਮਾਮੇ ਮਾਸੇ ਤੋਂ ਜਰਿਆ ਜਾਂਦਾ ਹੁੰਦਾ, ਨਾ ਭੂਆ ਚਾਚੇ ਤਾਇਆਂ ਤੋਂ ਜਰਿਆ ਜਾਂਦਾ ਹੁੰਦਾ।
ਇਹ ਤਾਂ ਹੈ।
ਅਸੀਂ ਤਾਂ ਫਿਰ ਵੀ ਗੱਗੇ ਬਾਰੇ ਸੋਚਦੇ ਆ।
ਹਾਂ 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 ਹਾਂ, ਚਲੋ ਕੋਈ ਨਹੀਂ, ਰੋਟੀ ਟੁੱਕ ਤਾਂ ਬਣਾ ਹੀ ਲੈਣੀ ਆ ਭਾਈ, ਰੋਟੀ ਟੁੱਕ ਬਣਾ ਲੈਣੀ ਆ ਬਈ।
ਹਾਂ ਬਾਪੂ।
ਬਸ ਫਿਰ ਧਾਰਾਂ ਧੂਰਾਂ ਕੱਢਣਾ ਅਸੀਂ ਸਿਖਾ ਦਿਆਂਗੇ, ਕੋਈ ਚੱਕਰ ਨਹੀਂ ਹੈਗਾ।
ਦੇਖ ਲੈ ਤਾਇਆ, ਆ ਬੈਠੀ ਹੈ ਪਿੰਕੀ, ਆ ਬੈਠੀ ਹੈ ਕੁੜੀ।
ਹਾਂ। ਹਾਂ। ਹੂੰ।
ਹੁਣ ਤੂੰ ਧਿਆਨ ਨਾਲ ਦੇਖ ਲੈ, ਕੱਲ ਨੂੰ ਮੈਨੂੰ ਨਾ ਕੋਈ ਗੱਲ ਚ ਉਹ 19 21 ਕਹੀ ਜਾਈ।
ਹਾਂ। ਨਾ ਕੁੜੀ ਤਾਂ ਮਟਿਆਰ ਹੈ। ਰਹੀ ਗੱਲ ਦੂਜੀ ਵੀ ਚੱਲ ਇਹਦੇ ਵੀ ਭੈਣ ਭਾਈ ਹੈ ਨਹੀਂ, ਚੱਲ ਨਾਲੇ ਪੁੰਨ ਨਾਲੇ ਫਲੀਆਂ।
ਉਹੀ ਗੱਲ ਤਾਂ ਬਾਪੂ ਜੀ ਮੈਂ ਕਹੀ ਸੀਗੀ ਵੀ ਭੂਆ ਜੀ ਨੂੰ, ਭੂਆ ਜੀ ਨੇ ਮੰਨੀ ਨੀ। ਮੈਨੂੰ ਕਹਿੰਦੀ ਇਹ ਤਾਂ ਸਿੱਧਰੀ ਐ, ਮੈਨੂੰ ਤਾਂ ਕੁਛ ਆਉਂਦਾ ਨੀ, ਇਹ ਤਾਂ ਵੱਡੀ ਉਮਰ ਦੀ ਐ। ਨਾ ਕਿੱਡੇ ਕੁ ਵੱਡੀ ਉਮਰ ਦੀ ਲੱਗਦੀ ਐ ਤੁਹਾਨੂੰ ਇਹ?
ਨਾ ਬਸ ਠੀਕ ਹੈ, ਜਿਹੋ ਜਿਹਾ ਸਾਡਾ ਗੱਗਾ ਹੈ ਉਹੋ ਜਿਹੀ ਕੁੜੀ ਹੈ।
ਆਹੀ ਗੱਲ ਕਹੀ ਸੀ ਤਾਇਆ ਜੀ ਮੈਂ, ਤਾਂ ਹੀ ਮੈਂ ਕਿਹਾ ਸੀ ਭੂਆ ਜੀ ਨੂੰ ਵੀ ਗੱਗੇ ਨੂੰ ਜਾਂ ਤਾਇਆ ਜੀ ਨੂੰ ਲੈ ਕੇ ਆਈ।
ਹਾਂ, ਠੀਕ ਹੈ, ਠੀਕ ਹੈ।
ਬੰਦੇ ਔਰ ਜਨਾਨੀ ਦੀ ਗੱਲ 'ਚ ਫਰਕ ਹੁੰਦਾ ਜੀ।
ਨਾ ਠੀਕ ਹੈ, ਜੇ ਹੁਣ ਤੂੰ ਕਹੇ ਤਾਂ ਗੱਗੇ ਨੂੰ ਮੈਂ ਲਿਆਊਂ, ਨਹੀਂ ਤੁਸੀਂ ਐਂ ਦੱਸੋ ਬਸ ਸਾਡੇ ਕੰਨੀਓ ਹਾਂ ਹੈ ਤੇ ਤੁਸੀਂ ਦੱਸੋ ਵੀ ਕਿਵੇਂ ਗੱਲਬਾਤ ਕਰਨੀ ਹੈ।
ਤਾਇਆ ਜੀ, ਸਾਡੇ ਕੰਨੀਓ ਵੀ ਹਾਂ ਹੀ ਹੈ।
ਠੀਕ ਹੈ।
ਗੱਲ ਤਾਂ ਇਹ ਹੈ ਵੀ ਕੁੜੀ ਨੂੰ ਮੈਂ ਇੱਥੇ ਹੀ ਲਿਆਈ, ਬਹਿ ਜਾ, ਕੁੜੀ ਨੂੰ ਮੈਂ ਉਰੇ ਲਿਆਈ, ਇੱਥੋਂ ਹੀ ਆਪਾਂ ਚੁੰਨੀ ਚੜਾਵਾ ਕਰਕੇ ਸਾਡੇ ਘਰੋਂ ਹੀ ਤੋਰ ਦਾਂਗੇ।
ਹਾਂ, ਚੱਲ ਚੰਗਾ। ਅੱਛਾ ਅੱਛਾ,
ਹਾਂਜੀ, ਅੱਗੇ ਪਿੱਛੇ ਤਾਂ ਹੈ ਨਹੀਂ ਨਾ ਵਿਚਾਰੀ ਦਾ ਕੋਈ।
ਚੱਲ ਕੋਈ ਨੀ, ਕੋਈ ਨੀ, ਆਪਾਂ ਤਾਂ ਲੀੜੇ ਕੱਪੜੇ ਵੀ ਆਪਦੇ ਕੋਲੋਂ ਸਮਾਵਾਂਗੇ ਸਾਰਾ ਕੁਛ। ਠੀਕ ਹੈ। ਰਹੀ ਗੱਲ ਤੁਹਾਡੀ ਵਿਚੋਲਗਿਰੀ ਦੀ, ਉਹ ਮਾੜੀ ਜੀ ਮੈਨੂੰ ਦੱਸ ਦੇ ਭਾਈ।
ਠੀਕ ਹੈ ਜੀ। ਉਹ ਬਾਬਾ ਜੀ, ਤੁਹਾਨੂੰ ਕਿਹਾ ਤਾਂ ਹੈਗਾ ਸੀ 1.5 ਤੋਲੇ ਦੀ ਚੈਨੀ ਮੈਨੂੰ ਪਾ ਦਿਓ। ਤੇ ਰਹੀ ਗੱਲ 2 ਕਿੱਲੇ ਜ਼ਮੀਨ ਵਾਲੀ, ਉਹ ਕਾਗਜ਼ ਮੈਂ ਬਣਵਾ ਲਿਆਉਂਗੀ, ਬਸ ਤੁਸੀਂ ਸਾਈਨ ਹੀ ਕਰਨੇ ਆ।
ਹੂੰ। ਅੱਛਾ। ਹੂੰ।
ਜੇ ਤੁਸੀਂ ਕਹੋ ਤੁਸੀਂ ਨਾਲ ਵੀ ਵਗ, ਜੇ ਤੁਹਾਨੂੰ ਨਹੀਂ ਯਕੀਨ ਵੀ ਚੱਲ ਵੀ ਨਹੀਂ, ਮੈਂ ਬਣਵਾ ਲਿਆਉਂਗੀ, ਕੁੜੀ ਨੂੰ ਨਾਲ ਲੈ ਜਾਊਂਗੀ।
ਠੀਕ ਹੈ। ਕੋਈ ਨੀ, ਕੋਈ ਨੀ, ਉਹ ਤਾਂ ਹੈ। ਉਹ ਐ ਵੀ ਆਪਾਂ ਸਾਲ ਛੇ ਮਹੀਨਾ ਦੇਖ ਕੇ ਉਹ ਤੁਹਾਡੇ ਨਾਂ ਕਰਵਾ ਦਿਆਂਗੇ ਕੁੜੀ ਦੇ ਨਾਂ।
ਆਏ ਆ ਬਾਪੂ ਜੀ, ਦੇਖੋ ਹਨਾ, ਮੈਂ ਆਪਦੀ ਜ਼ਬਾਨ ਤੋਂ ਨਹੀਂ ਮੁੱਕਰੀ, ਦੇਖੋ
ਹਾਂ, ਜ਼ਮੀਨ ਇਹਦੇ ਨਾਂ ਹੀ ਕਰਾਉਣੀ ਹੈ।
ਇਹਦੇ ਨਾਲ ਹੀ ਕਰਾਉਣੀ ਆ।
ਹਾਂ, ਕੋਈ ਨੀ, ਕੋਈ ਨੀ।
ਚਲੋ ਤਾਂ ਤੁਹਾਡੇ ਘਰ 'ਚ ਹੀ ਰਹਿ ਜਾਣੀ ਆ, ਤੁਹਾਡੀ ਨੂੰਹ ਆ ਜਦੋਂ ਤੁਹਾਡੂ ਹੀ ਜ਼ਮੀਨ ਆ।
ਹਾਂ, ਬਸ ਠੀਕ ਹੈ ਅਵਤਾਰ।
ਉਹ ਤਾਂ ਇੱਕ ਪਾਸੇ ਨੂੰ ਐ ਹੌਸਲਾ ਹੋ ਜੂ ਵੀ ਹਾਂ।
ਹਾਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਫਿਰ 2 ਕਿੱਲੇ ਅਸੀਂ ਜ਼ਮੀਨ ਇਹਦੇ ਨਾਂ ਕਰਾ ਦਿਆਂਗੇ ਤੇ ਰਹੀ ਗੱਲ ਆ ਕੰਮ ਧੰਦਾ ਕਹਿ ਕੇ ਕਰਵਾ ਲਿਆ ਕਰਾਂਗੇ।
ਹਾਂਜੀ,
ਠੀਕ ਹੈ, ਬਸ ਤੁਹਾਡੇ ਕੋਲ ਨਹੀਂ ਪੱਕੀ ਗੱਲ ਹੈ।
ਸਾਡੇ ਕੰਨੀਓ ਤਾਂ ਤਾਇਆ ਜੀ ਪੱਕੀ ਹੈ ਜਮਾ ਇੱਟ ਵਰਗੀ।
ਠੀਕ ਹੈ, ਠੀਕ ਹੈ, ਬਸ ਕੋਈ ਗੱਲ ਨਹੀਂ। ਠੀਕ ਹੈ ਭਾਈ, ਹੁਣ ਫਿਰ ਮੈਂ ਜਾਵਾਂ।
ਠੀਕ ਹੈ ਜੀ,
ਚੰਗਾ ਭਾਈ।
ਬਸ ਤਾਂ ਤੁਸੀਂ ਤਿਆਰੀ ਕਰੋ ਹੁਣ।
ਠੀਕ ਹੈ, ਵਾਹ।
ਹਾਂ, ਬਾਹਲਾ ਟਾਈਮ ਨਾ ਪੈਣ ਦਿਓ।
ਚੰਗਾ ਅਵਤਾਰ, ਤੈਨੂੰ ਵੀ ਦੇਖੀ ਸੋਹਣਾ ਕੁੜਤਾ ਪਜਾਮਾ ਲੈ ਕੇ ਦੂੰ ਨਾਲੇ ਇਹਨਾਂ ਦਾ।
ਹਾਂ, ਨਾ ਨਾ, ਕੋਈ ਗੱਲ ਨਹੀਂ ਤਾਇਆ, ਗੱਗੇ ਦਾ ਵਿਆਹ ਹੋ ਜਾਏ ਇੰਨੀ ਆਪਾਂ ਨੂੰ ਤਾਂ ਬਹੁਤ ਖੁਸ਼ੀ ਆ।
ਹਾਂ, ਠੀਕ ਹੈ, ਸ਼ੁਕਰ ਹੈ ਰੱਬ। ਬਸ ਠੀਕ ਹੈ, ਠੀਕ ਹੈ, ਕੁੜੀ ਤਾਂ ਠੀਕ ਲੱਗਦੀ ਹੈ ਮੈਨੂੰ, ਬਾਕੀ ਚਲੋ ਕਰਮਾਂ ਦੀਆਂ ਗੱਲਾਂ ਨੇ।
ਹਾਂ ਠੀਕ ਆ, ਦੇਖੋ ਤੁਹਾਡੇ ਸਾਹਮਣੇ ਆ।
ਹਾਂ, ਬਸ ਠੀਕ ਹੈ, ਚੰਗਾ ਫਿਰ ਮੈਂ ਚੱਲਦਾ, ਗੱਗੇ ਨਾਲ ਕਰਦਾ ਗੱਲ।
ਠੀਕ ਹੈ ਜੀ, ਮਾੜਾ ਦੱਸ ਦਿਓ ਮੈਨੂੰ ਟਾਈਮ ਨਾਲ ਹੀ।
ਓਕੇ। ਠੀਕ ਹੈ।
ਹਾਏ ਭੈਣੇ, ਆਪਾਂ ਨੱਚਾਂਗੇ। ਚੰਗਾ, ਚੱਲ ਜਾ ਕੇ ਅੰਦਰ ਕੰਮ ਕਰ ਲੈ, ਭੱਜ ਭੱਜ, ਖੜੀ ਹੋ ਜਾ, ਭੱਜ, ਚੱਲ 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 ਚੱਲ। ਤੇ ਤੇਰੇ ਦੱਸ ਕੀ ਬੇਲਣੇ ਚ ਬਾਂਹ ਆਈ ਹੋਈ ਆ, ਹੈ? ਹਰੇਕ ਨੂੰ ਮਗਰ ਲਾ ਕੇ ਲਿਆਉਣਾ ਨਾ, ਹੁਣੇ ਕੀ ਲੋੜ ਸੀ ਉਹਨੂੰ ਦੱਸਣ ਦੀ ਵੀ ਇਹ ਸਾਡੇ ਘਰੇ ਆਈ ਬੈਠੀ ਐ?
ਉਹ ਮੈਂ ਐਂ ਕਾਹਨੂੰ ਕਿਹਾ ਵੀ ਕੁੜੀ ਆਈ ਬੈਠੀ ਆ, ਉਹ ਤਾਂ ਤੇਰੇ ਨਾਲ ਗੱਲ ਕਰਨ ਆਇਆ ਸੀ ਤਾਇਆ, ਤਾਂ ਉਹ ਮੂਹਰੋਂ ਇਹ ਆ ਗਈ ਪਤੰਦਰ ਨੀ।
ਗੱਲ ਕਰਨ ਨੂੰ ਕਿਹਾ ਤਾਂ ਹੈਗਾ ਸੀ ਭੂਆ ਨੂੰ, ਭੂਆ ਕਿਹੜਾ ਯਕੀਨ ਮੰਨਦੀ ਐ, ਉਹ ਵੀ ਚਾਹੁੰਦੀ ਨਹੀਂ ਵੀ ਇਹਨਾਂ ਦਾ ਘਰ ਵੱਜੇ।
ਉਹ ਭੂਆ ਨਹੀਂ ਭੇਜਿਆ ਹੂ ਉਹਨੂੰ, ਭੂਆ ਕਿਹੜਾ ਘੱਟ ਆ, ਤੂੰ ਜਾਣਦੀ ਤਾਂ ਹੈਗੀ ਆ ਭੂਆ ਨੂੰ।
ਕੋਈ ਨਾ, ਜੇ ਭੂਆ 12 ਰੱਤੀਆਂ ਨਾ ਤਾਂ ਮੈਂ 14 ਰੱਤੀਆਂ।
ਚੱਲ ਕੋਈ ਨਾ, ਕੇਰਾ ਇਹਨਾਂ ਦਾ ਕੰਮ ਸਿਰੇ ਚਾੜ ਦੇ ਆ, ਨਾਲੇ ਆਪ ਦਾ ਕੰਮ ਕੱਢ ਲਾ, ਮੁੜ ਕੇ ਦੇਖੀ ਜੂ ਤੂੰ ਕੌਣ ਮੈਂ ਕੌਣ।
ਉਹੀ ਤਾਂ ਮੈਂ ਕਹੀ ਜਾਂਦੀ ਆ, ਹੁਣ ਤੂੰ ਨਾ ਕੋਈ ਭਾਂਡਾ ਭੰਨਦੀ ਨਾ। ਤੂੰ ਕਿਵੇਂ ਕਹਿਣਾ ਸੀ ਤਾਇਆ ਜੀ ਨੂੰ ਕਿ ਮੈਂ ਤਾਂ ਕੁੜੀ ਨੂੰ ਜਾਣਦਾ ਨਹੀਂ?
ਓਹੋ, ਮੈਂ ਤਾਂ ਕੇਰਾ ਸੱਚਾ ਹੁੰਦਾ ਸੀ ਉਹਦੇ ਸਾਹਮਣੇ ਵੀ ਆਹ ਕੁੜੀ ਤੁਹਾਡੇ ਸਾਹਮਣੇ ਬੈਠੀ ਆ, ਹੁਣ ਤਾਂ ਉਹਦੀ ਫਿੱਟ ਆ ਗਈ।
ਸੱਚਾ ਹੋਣਾ ਦੀ ਕਿਹੜੀ ਗੱਲ ਹੈ? ਸੱਚਾ ਹੋਣਾ ਤਾਂ ਉਹ ਹੁੰਦਾ ਹੈ ਵੀ ਭਾਈ ਅਸੀਂ ਤਾਂ ਕੁੜੀ ਆਪਦੇ ਘਰੇ ਲਿਆ ਰੱਖੀ ਐ, ਜਾਂਚੀ ਪਰਖੀ ਦੇਖੀ ਪਰਖੀ ਹੈਗੀ ਐ, ਵੀ ਬਾਕੀ ਭਾਈ ਤੁਹਾਡੀ ਕੱਚ ਐ। ਹੁਣ ਅਗਰ ਤੂੰ ਤਾਂ ਕਹਿਦਾ ਮੈਂ ਤਾਂ ਜਾਣਦਾ ਨਹੀਂ, ਕੋਈ ਨਾ ਹੁਣ ਵਿਚੋਲਗਿਰੀ ਚ ਕਹੀਂ ਤੂੰ ਵੀ ਮੈਨੂੰ 50,000 ਦੇ ਦੇ, ਮੈਂ ਦੱਸੂ ਤੈਨੂੰ ਪਤਾ।
ਉਹ ਪੈਸੇ ਤਾਂ ਨਹੀਂ ਲੈਂਦਾ, ਉਹ ਤਾਂ ਆਪ ਹੀ ਕਹੀ ਜਾਂਦਾ ਸੀ ਜਿਹੇ ਜਿਹਾ ਸਾਡਾ ਗੱਗਾ ਉਹੇ ਜਿਹਾ ਕੁੜੀ ਆ। ਗੱਗਾ ਕਿਹੜਾ ਗਾਹਾਂ ਬਾਹਲਾ ਉਹ ਆ।
ਉਹੀ ਤਾਂ ਗੱਲ ਐ, ਭੂਆ ਪਤਾ ਨਖਰੇ ਮਾਰਦੀ ਦੀ, ਕੁੜੀ ਤਾਂ ਵੱਡੀ ਉਮਰ ਦੀ ਐ, ਤੇ ਤੂੰ ਦੱਸ ਕੀ ਜ਼ਬਾਨ ਪਈ ਆ।
ਹੂੰ,
ਚੱਲ ਕੋਈ ਨਾ, ਐਂ ਕਰੋ ਜੀ, ਚਾਹ ਬਣਾ ਲਿਓ ਮਾੜੀ ਜੀ, ਮੇਰਾ ਤਾਂ ਨਾ ਸਿਰ ਦੁਖਣ ਲੱਗ ਗਿਆ, ਸਵੇਰੇ ਭੂਆ ਦਿਮਾਗ ਖਾ ਗਈ ਇੰਨਾ ਮੇਰਾ।
ਲੈ, ਤੇਰਾ ਇੰਨੇ ਕੁ ਨਾਲ ਹੀ ਇੱਕ ਰਿਸ਼ਤਾ ਕਰਾਉਣ ਨਾਲ ਹੀ ਸਿਰ ਦੁਖਣ ਲੱਗ ਗਿਆ ਹੈ? ਹਜੇ ਤਾਂ ਸਿਰੇ ਵੀ ਨਹੀਂ ਲੱਗਿਆ ਰਿਸ਼ਤਾ।
ਰਿਸ਼ਤੇ ਹੋਰ ਹੁੰਦੇ ਨੇ ਜਿਹੜੇ ਕਰਾਉਣੇ ਆਪਾਂ, ਇਹ ਤਾਂ ਹੋਰ ਹੀ ਢਿੰਮ ਢਾਣਾ ਹੈ।
ਚੱਲ ਠੀਕ ਹੈ, ਚੰਗਾ ਬੈਠ ਤੂੰ, ਲਿਆਉਣਾ ਮੈਂ ਚਾਹ।
ਉਹ ਗੱਗੇ ਓਏ, ਉਹ ਗੱਗੇ।
ਹਾਂ ਬਾਪੂ।
ਓਏ ਆ ਜਾ ਕੰਜਰਾ, ਤੈਨੂੰ ਗੱਲ ਦੱਸਾਂ।
ਹਾਂ ਬਾਪੂ, ਦੱਸ।
ਹੁਣ ਮੈਂ ਜਾ ਆਇਆ, ਕੁੜੀ ਦੇਖ ਆਇਆ।
ਓ ਵਾਹ ਓਏ ਬਾਪੂ ਤੇਰੇ।
ਹਾਂ, ਚੜ ਗਿਆ ਚਾ?
ਹਾਂ, ਚੜ ਗਿਆ, ਭੰਗੜੇ ਪਾਵਾਂਗੇ ਆਪਾਂ।
ਠੀਕ ਹੈ। ਅੱਛਾ, ਤੇ ਤੂੰ ਇਹ ਪੁੱਛ ਵੀ ਕੁੜੀ ਕਹੇ ਜੀ ਆ।
ਹਾਂ। ਉਹ ਬਾਪੂ, ਕੁੜੀ ਕਿਵੇਂ ਹੈ?
ਮੈਂ ਕਹਿੰਦਾ ਕੁੜੀ ਨਾ ਬਸ ਤੂੰ ਤਾਂ ਬਾਹਲਾ ਸਿੱਧਰਾ ਹੈ ਤੇ ਕੁੜੀ ਸਿਆਣੀ ਹੈ।
ਹਾਂ। ਅੱਛਾ ਬਾਪੂ।
ਹੋਰ ਕੁੜੀ ਬਹੁਤ ਵਧੀਆ ਸੋਹਣੀ ਹੈ ਕੁੜੀ, ਤੇ ਮੈਂ ਤਾਂ ਉਹ ਗੱਲਬਾਤ ਕਰਿਆ ਹੈ। ਹੁਣ ਤੂੰ ਐਂ ਕਰ, ਤਿਆਰੀ ਕਰ, ਨਾਲੇ ਤੇਰੀ ਭੂਆ ਨੂੰ ਕਹਿ ਵੀ ਹੁਣ ਵਿਆਹ ਦੀਆਂ ਤਿਆਰੀਆਂ ਕਰੋ ਬਸ।
ਫਿਰ ਤਾਂ ਬਾਪੂ ਆਪਾਂ ਸਾਰਿਆਂ ਨੂੰ ਸੱਦਾਂਗੇ ਨਾ, ਮਾਮੇ ਮੂਮੇ ਵਰਗਿਆਂ ਨੂੰ ਸਾਰਿਆਂ ਨੂੰ, ਮਾਸੀ ਭੂਆ।
ਹੋਰ ਮਾਮੇ ਤੇਰੇ ਅੱਗੇ ਰੋਜ਼ ਆਉਂਦੇ ਨਾ, ਪਹਿਲਾਂ ਮਾਮਿਆਂ ਨੂੰ ਮੂਹਰੇ ਕਰ ਲੈ, ਉਹ ਚੁੱਪ ਕਰਕੇ ਚੁੰਨੀ ਚੜਾ ਕੇ ਲਿਆਵਾਂਗੇ ਆਪਾਂ, ਆਪਾਂ ਨਹੀਂ ਇਕੱਠ ਕੁੱਠ ਕਰਦੇ। ਆ ਬਸ ਤੇਰੀ ਭੂਆ ਨੂੰ ਕਹਿ ਵੀ ਬਸ ਠੀਕ ਠਾਕ ਹੋ ਗਈ ਗੱਲਬਾਤ।
ਉਹ ਬਾਪੂ, ਮਾਮੇ ਵੀ ਕੰਮ ਆਉਣਗੇ, ਮਾਮਿਆਂ ਨੇ ਫੜ ਕੇ ਉਹ ਚੱਪਣੀਆਂ ਜਾਂ ਨਹੀਂ ਤੜਾਉਣੀਆਂ।
ਓਏ ਐਡਾ ਜਲੂਸ ਨਹੀਂ ਕੱਢਦੇ ਆਪਾਂ, ਤਾਂ ਉਦੋਂ ਹੀ ਪਤਾ ਲੱਗੂ ਜਦੋਂ ਬਹੂ ਆਪਣੇ ਚੁੱਲ੍ਹੇ ਤੇ ਥੱਪ ਥੱਪ ਰੋਟੀਆਂ ਪਕਾਉਂਦੀ ਹੋਈ। ਆਪਾਂ ਨਹੀਂ ਕਿਸੇ ਨੂੰ ਵਿਆਹ ਬੂ ਬਾਰੇ ਦੱਸਦੇ, ਸਮਝ ਗਿਆ?
ਹਾਂ ਬਾਪੂ, ਸਮਝ ਗਿਆ।
ਆਹੋ, ਨਾਲੇ ਪੁੱਤ ਤੂੰ ਉਹੋ ਜਿਹਾ ਹੈ ਨਹੀਂ ਨਾ ਵੀ ਸ਼ੇਰੇ ਬੰਨ ਕੇ ਲੈ ਕੇ ਚੱਲਾਂ ਤੈਨੂੰ, ਅਗਲਾ ਕਹੂ ਲੈ ਕਹੇ ਜਿਹਾ ਮੁੰਡਾ ਹੈ, ਕਿਵੇਂ ਕਰਦੇ ਤੁਰੇ ਫਿਰਦੇ ਐ।
ਉਹ ਕਿਉਂ ਬਾਪੂ, ਮੈਨੂੰ ਕੋ ਕੋੜ ਚੱਲਿਆ ਯਾਰ।
ਇਹ ਤਾਂ ਖੈਰ ਠੀਕ ਹੈ, ਜਦੋਂ ਵਿਆਹ ਹੋ ਗਿਆ ਉਦੋਂ ਪਤਾ ਲੱਗੂ ਵੀ ਕਬੀਲਦਾਰੀ ਸਾਂਭੇਗਾ ਕਿ ਨਾ। ਮੈਨੂੰ ਤਾਂ ਡਰ ਲੱਗਦਾ ਹੈ ਵੀ ਕਿਤੇ ਲਾਂਭਾ ਨਾ ਦਬਾ ਦੀ।
ਮੈਂ ਨੀ ਤੈਨੂੰ ਲਾਂਭਾ ਦਵਾਉਂਦਾ।
ਚੱਲ ਚੰਗਾ, ਤੇ ਚੱਲ ਤੇਰੀ ਭੂਆ ਨਾਲ ਘਰ ਗੱਲ ਕਰ, ਬਸ ਖਿੱਚੋ ਤਿਆਰੀ ਫਿਰ।
ਹੁਣ ਭੂਆ ਕਿੱਥੇ ਆ?
ਨਾ ਹੁਣ ਘਰੇ ਹੈ ਨਹੀਂ ਭੂਆ ਤੇਰੀ?
ਭੂਆ ਤਾਂ ਹੈ ਨਹੀਂ ਇੱਥੇ।
ਕਿਉਂ?
ਮੈਂ ਤਾਂ ਆਪ ਹੀ ਚਾਹ ਚੂਹ ਜੀ ਪੀਤੀ ਹੈਗੀ, ਭੂਆ ਦੇ ਦੇਖੀ ਨਹੀਂ ਕਿਤੇ।
ਕਿਸੇ ਹੋਰ ਗੁਆਂਢੀਆਂ ਦੇ ਵਾਗੇ ਹੋ ਹੈ।
ਚੱਲ ਦੇਖਦੇ ਆ ਫਿਰ ਬਾਪੂ। ਬਾਪੂ ਓਏ, ਮੇਰਾ ਵਿਆਹ ਹੋਊ ਯਾਰ।
ਹਾਂ, ਲੈ ਹਜੇ ਵੀ ਯਕੀਨ ਨਹੀਂ ਆਉਂਦਾ ਤੈਨੂੰ? ਉਹ ਕੰਜਰਾ ਕੁੜੀ ਮੈਂ ਵੇਖਿਆ, ਕੁੜੀ ਤੇਰੇ ਜਿੱਡਾ ਹੀ ਕੱਦ ਕਾਠ ਹੈ, ਤੇਰੇ ਨਾਲੋਂ ਦੋ ਗੁਣਾ ਵੱਧ ਹੀ ਸੋਹਣੀ ਸੁਨੱਖੀ ਹੈ।
ਉਹ ਬਾਪੂ, ਮੇਰੇ ਤੋਂ ਤਾਂ ਚਾਅ ਨਹੀਂ ਚੱਕਿਆ ਜਾਂਦਾ।
ਆਏ ਹਾਏ ਹਾਏ ਹਾਏ, ਅੱਛਾ ਚੱਲ ਠੀਕ ਹੈ, ਚੰਗਾ ਸ਼ੁਕਰ ਹੈ ਰੱਬ ਦਾ ਜੇ ਤੈਨੂੰ ਚਾਅ ਚੜ ਗਿਆ।
ਹੋਰ ਚੱਲ ਮੈਂ ਦੇਖਦਾ ਭੂਆ ਨੂੰ ਫਿਰ।
ਆਹੋ ਵੇਖ, ਚੰਗਾ।
ਹਾਂ। ਲੈ ਭੂਆ, ਮੈਂ ਤੈਨੂੰ ਕਦੋਂ ਦਾ ਲੱਭੀ ਜਾਨਾ, ਤੂੰ ਕਿੱਥੇ ਸੀ?
ਕਿਉਂ? ਇੱਥੇ ਹੀ ਮੈਂ ਤੁਰੀ ਫਿਰਦੀ ਆ। ਹਾਂ ਦੱਸ।
ਬਾਪੂ ਮੇਰੇ ਵਾਸਤੇ ਕੁੜੀ ਦੇਖ ਆਇਆ, ਨਾਲੇ ਨਾਲੇ ਕੱਪੜੇ ਲੀੜਾ ਸਵਾ ਲੈ ਤੂੰ।
ਤੇ ਫਿਰ ਆਏ ਚਾ ਚੜਾਇਆ। ਮੇਰੀ ਗੱਲ ਸੁਣ, ਇੱਧਰ ਆ। ਤੇਰਾ ਪਿਓ ਕਿੱਥੇ ਗੱਲ ਵੀ ਨਾ ਸੁਣ ਲੈ, ਉਰੇ ਬੈਠ ਬੈਠ। ਬੇ ਕਮਲਿਆ, ਵੀ ਮੈਂ ਤੈਨੂੰ ਐਂ ਕਹਿਨੀ ਆ ਵੀ ਉਹ ਚ ਕੁਛ ਨੀ ਕੱਢਣ ਪਾਉਣ ਨੂੰ। ਕਮਲਿਆ, ਇੱਕ ਤਾਂ ਤੂੰ ਸਿੱਧਾਂਗਾ ਹੈ, ਉਹ ਤਾਂ ਤੇਰੇ ਨਾਲੋਂ ਵੀ ਕਿਤੇ ਜ਼ਿਆਦੇ ਸਿੱਧਰੀ ਐ। ਵੇ ਕੱਲੀ ਨਾਂ ਦੀ ਕੋਈ ਕੁੜੀ ਐ, ਅਕਲ ਉਕਲ ਹੈ ਨੀ ਉਹਨੂੰ ਆਨੇ ਦੀ, ਪਸ਼ੂਆਂ ਵਰਗੀ ਆ। ਮੈਂ ਤਾਂ ਇਸੇ ਦੁੱਖ 'ਚ ਹੀ ਤੁਰੀ ਫਿਰਦੀ ਆ ਵੀ ਇਸ ਘਰ ਦਾ ਬਣੂਗਾ ਕੀ।
ਉਹ ਬਾਪੂ, ਭੂਆ ਹੋ ਜਾਣ ਦੇ ਮੇਰਾ, ਜੇ ਹੁੰਦਾ ਤਾਂ।
ਵੀ ਕੱਲੇ ਵਿਆਹ ਦਾ ਚਾਅ ਨੀ, ਤੁਸੀਂ ਮੂਹਰੇ ਆਉਣ ਵਾਲਾ ਸਮਾਂ ਦੇਖੋ।
ਕੱਲਾ ਵਿਆਹ ਵਿਆਹ ਦੀ ਰੱਟ ਲਾਈ ਆ। ਤੂੰ ਐਂ ਤਾਂ ਦੇਖ, ਤੁਹਾਡੇ ਘਰ ਦਾ ਕੰਮ ਕੌਣ ਕਰੂ ਹੈ?
ਕੰਮ ਤਾਂ ਹੁਣ ਉਹੀ ਕਰੂਗੀ ਜਿਹੜੀ ਆਊਗੀ।
ਉਹਨੂੰ ਅਕਲ ਹੀ ਨਹੀਂ ਹੈਗੀ।
ਉਹ ਬਾਪੂ ਤਾਂ ਕਹਿੰਦਾ ਸਾਰੀ ਗੱਲ ਕਰਿਆ ਆ ਉਹਦੇ ਨਾਲ ਜਾ ਕੇ, ਪਿੰਕੀ ਦੇ ਘਰੇ ਸੀ ਉਹ।
ਹੈ ਹੀ ਨਹੀਂ, ਤੇਰੇ ਪਿਓ ਦਾ ਵੀ ਅਕਲ ਹੈ ਨਹੀਂ, ਹੈ ਨਹੀਂ ਦਿਮਾਗ ਉਹਦੇ ਕੋਲੇ। ਉਹਦਾ ਆਪ ਤੇਰੇ ਮਗਰੋਂ ਮਗਰ ਹੀ ਲੱਗਾ ਹੋਇਆ, ਵਿਆਹ ਕਰਨਾ, ਵਿਆਹ ਕਰਨਾ। ਇੱਕ ਗੱਲ ਤੇ ਜਾਂਦੇ ਹੋ ਤੁਸੀਂ, ਸੋਚਦੇ ਕਿਉਂ ਨਹੀਂ? ਮੈਂ ਮੇਰਾ ਤਾਂ ਬੀਪੀ ਲੋ ਹੋਇਆ ਪਿਆ ਜਦੋਂ ਦਾ ਮੈਂ ਉਹ ਕੁੜੀ ਨੂੰ ਦੇਖ ਕੇ ਆਈ ਆ। ਤੇਰੇ ਪਿਓ ਨੂੰ ਸਮਝਾਇਆ, ਉਹ ਨਹੀਂ ਸਮਝਿਆ। ਤੈਨੂੰ ਵੀ ਇਹੀ ਸਮਝਾਉਣੀ ਆ ਪੁੱਤ, ਠਹਿਰ ਜਾ, ਕੀ ਪਤਾ ਵਧੀਆ ਰਿਸ਼ਤਾ ਮਿਲ ਜੇ। ਮੈਂ ਕਹਿ ਕਹਾਉਂਗੀ ਪਿੰਡ 'ਚ ਕਿਸੇ ਭੈਣ ਭਾਈ ਨੂੰ ਕਿ ਚੱਜ ਦੀ ਘਰ ਦੀ ਘਰਾਣੇ ਦੀ ਮਿਲ ਜੂਗੀ। ਵੀ ਉਹਦਾ ਕੋਈ ਅੱਗਾ ਨਹੀਂ ਪਿੱਛਾ ਨਹੀਂ, ਕਿਹਨੂੰ ਲਾਂਭਾ ਦਿਓਗੇ ਜਾ ਕੇ, ਨਾਲੇ ਜ਼ਮੀਨ ਜਾਊਗੀ। ਐਂ ਕਰੋ, ਮੈਂ ਤੈਨੂੰ ਦੱਸਦੀ ਆ ਸਿੱਧੀ ਗੱਲ ਆ, ਵਿਆਹ ਕਰਾਉਣਾ ਤੂੰ?
ਹਾਂ।
ਪੱਕਾ ਕਰਾਉਣਾ?
ਪੱਕਾ ਵਿਆਹ ਹੀ ਕਰਾਉਣਾ।
ਤੂੰ ਇਹ ਗੱਲ ਕਹਿ ਦੇ ਵੀ ਮੈਂ ਤਾਂ ਜ਼ਮੀਨ ਦਿੰਦਾ ਨਹੀਂ।
ਠੀਕ ਹੈ, ਕਹਿ ਦੂੰਗਾ।
ਕਹਿ ਦੇਂਗਾ?
ਕਹਿ ਦੇਣਾ।
ਫੇਰ ਮੈਂ ਜਮਾ ਨਹੀਂ ਰੋਕਦੀ ਤੈਨੂੰ ਵਿਆਹ ਕਰਾਉਣ ਤੋਂ। ਉਹਨੂੰ ਕਹਦੇ ਵੀ ਮੈਂ ਤਾਂ ਜ਼ਮੀਨ ਦਾ ਓਰਾ ਨਹੀਂ ਦਿੱਤਾ, ਨਾ ਦਈਏ ਕੋਈ ਪਰ ਪਿੰਕੀ ਨੂੰ ਤਾਂ ਪਾਉਣੀ ਪਊਗੀ, ਕਿਉਂਕਿ ਅਗਲੀ ਰਿਸ਼ਤਾ ਕਰੋ, ਉਹਨੂੰ ਦੇ ਦਿਓ ਨਾ। ਉਹਨੂੰ ਕਹੇ ਅਸੀਂ ਟੂਮ ਟੱਲਾ ਪਾਈਏ ਕੋਈ, ਵਿਆਹ ਕੇ ਲੈ ਜਾਂਗੇ, ਬਸ ਇੰਨੀ ਸ਼ਰਤ ਰੱਖ ਦੋ ਪਿੰਕੀ ਮੂਹਰੇ ਤੁਸੀਂ।
ਠੀਕ ਹੈ।
ਆਈ ਸਮਝ?
ਆ ਗਈ ਸਮਝ।
ਹਾਂ, ਜਾ ਆਪਦੇ ਬਾਪੂ ਨੂੰ ਇਹ ਗੱਲ ਸਮਝਾ ਵੀ ਬਾਪੂ ਵਿਆਹ ਤਾਂ ਮੈਂ ਕਰਾ ਲੈਣਾ,
ਪਰ ਮੈਂ ਜ਼ਮੀਨ ਨਹੀਂ ਦਿੰਦਾ।
ਹਾਂ, ਜ਼ਮੀਨ ਦੇ ਕੇ ਹੱਥ ਨਾ ਵੜਾਓ ਪੁੱਤ।
ਆਹ ਗੱਲ ਭੂਆ ਤੇਰੀ ਮੰਨਣ ਯੋਗ ਹੈ।
ਹਾਂ, ਮੰਨਣ ਜੋਗਾ ਨਾ?
ਮੰਨਣ ਯੋਗ ਹੈ।
ਹਾਂ, ਨਹੀਂ ਮੈਂ ਜਿਉਂਦਾ ਵਸਦਾ ਰਹਿ। ਬੜਾ ਹੀ ਖੁਸ਼ੀ ਹੋਈ ਗੱਲ ਸੁਣ ਕੇ, ਥੋੜਾ ਜਿਹਾ ਦਿਲ ਜਾ ਖੜ ਗਿਆ ਮੇਰਾ। ਜਾ ਆਪਦੇ ਪਿਓ ਨੂੰ ਇਹ ਗੱਲ ਤੇ ਮਨਾ ਲਾ, ਜਿਹੜਾ ਪਿੰਕੀ ਮੰਗਦੀ ਆ ਚੈਨੀ ਚੁੰਨੀ ਪਾ ਦਿਓ ਕੇਰਾਂ।
ਉਹਦਾ ਤਾਂ ਭੂਆ ਹੱਕ ਬਣਦਾ।
ਬੰਦ ਨਾ?
ਹਾਂ।
ਮੁੜ ਕੇ ਬੱਤੀ ਨਾ ਪਾਇਓ ਇਹ ਜੀ ਪਿੰਕੀ ਦੀ।
ਠੀਕ ਹੈ।
ਨਾ ਬੜਿਓ ਨਾ ਬਾੜਿਓ।
ਆਪਾਂ ਉਹ ਤੋਂ ਕੰਮ ਲੈਣਾ, ਆਪਾਂ ਲੈ ਕੇ ਕੰਮ ਆਪਾਂ।
ਕੇਰਾਂ ਰਿਸ਼ਤਾ ਕਰਾ ਲਓ। ਇਹ ਗੱਲ ਕਾਰਮਲ ਵੀ ਤਾਂ ਜ਼ਮੀਨ ਹੀ ਨਾ ਕਰਾਉਂਦੇ। ਜੇ ਭਾਈ ਰਿਸ਼ਤਾ ਕਰਤਾ ਠੀਕ ਆ, ਨਾ ਕਰਿਆ ਤਾਂ ਵੀ ਠੀਕ ਆ। ਜਾ ਮੇਰਾ ਪੁੱਤ।
ਚੱਲ ਮੈਂ ਬਾਪੂ ਦੇ ਪੱਲੇ ਪਾਉਣਾ ਗੱਲ।
ਹਾਂ, ਦੇ ਬਾਪੂ ਨੂੰ ਸਮਝਾ।
ਠੀਕ।
ਲੈ, ਇਹ ਤਾਂ ਝੱਟ ਮੰਨ ਗਿਆ, ਪਰ ਇਹਨੂੰ ਸਿੱਧਰੇ ਨੂੰ ਕੀ ਆ, ਬਾਪੂ ਕੋਲੇ ਜਾ ਕੇ ਕੁਝ ਹੋਰ ਕਹਿ ਦੂਗਾ। ਇਹਨੂੰ ਤਾਂ ਬਸ ਵਿਆਹ ਦਾ ਚਾਅ, ਇਹਨੂੰ ਐ ਵੀ ਆਈਂ ਵਿਆਹ ਹੋ ਜੂ। ਪਰ ਇਹਨਾਂ ਨੂੰ ਹੁਣ ਕੌਣ ਸਮਝਾਵੇ ਵੀ ਤੁਸੀਂ ਜ਼ਮੀਨ ਨਾ ਕਰਵਾਓ, ਤੁਸੀਂ ਨਾ ਦਿਓ ਜ਼ਮੀਨ। ਮੇਰੇ ਪਿਓ ਦੀ ਮਸਾਂ ਜੋੜੀ ਹੋਈ ਆ, ਸਾਂਭ ਸਾਂਭ ਰੱਖੀ ਹੋਈ ਆ, ਵੀ ਉਹਨੇ ਤਾਂ ਓਰਾ ਨਹੀਂ ਸੀ ਗਮਾਇਆ। ਚਲ ਬਾਤ ਇਹੀ ਲਾਉਂਗੀ ਵੀ ਰਿਸ਼ਤਾ ਹੋਵੇ ਨਾ ਇਹ ਜੀ ਦਾ, ਤੇ ਜ਼ਮੀਨ ਤਾਂ ਜਮਾ ਹੀ ਨਾ ਜਾਵੇ। ਕੀ ਕਰਾਂ, ਕਹਿੰਨੀ ਆ ਗੱਗੇ ਨੂੰ ਕਿਸੇ ਡਾਕਟਰ ਕੋਲੇ ਲੈ ਚੱਲ ਵੇ, ਮੇਰੀਆਂ ਤਾਂ ਲੱਤਾਂ ਕੰਬੀ ਜਾਂਦੀਆਂ ਨੇ। ਹਾਏ, ਬੀਪੀ ਲੋ ਹੋ ਗਿਆ ਵੇ, ਬਲੱਡ ਘਟ ਗਿਆ।
ਵਿਚੋਲਣ ਕਹਿੰਦੀ।
1.5 ਤੋਲੇ ਦੀ ਤਾਂ ਮੈਨੂੰ ਚੈਨੀ ਪਾ ਦਿਓ ਤੇ ਉਹ ਕੁੜੀ ਦੇ ਨਾਂ ਕਹਿੰਦੀ 2 ਕਿੱਲੇ ਜ਼ਮੀਨ ਲਵਾ ਦਿਓ। ਚੱਲ ਜ਼ਮੀਨ ਨਾ ਤਾਂ ਲਵਾ ਦਿਆਂਗੇ, ਉਹਨੇ ਕਿਹੜਾ ਕਿਤੇ ਲੈ ਕੇ ਜਾਣੀ ਹੈ। ਚੱਲ।
ਉਹ ਬਾਪੂ ਪੈ ਗਿਆ ਸੀ।
ਹਾਂ ਪੁੱਤ, ਆ ਜਾ ਆ ਜਾ। ਕਿਉਂ, ਕੀ ਕਹਤਾ ਤੇਰੀ ਭੂਆ ਨੇ?
ਮੈਂ ਤਾਂ ਭੂਆ ਕੋਲ ਜਾ ਕੇ ਆਇਆ ਸੀ।
ਹਾਂ।
ਭੂਆ ਮੈਨੂੰ ਮਿਲ ਗਈ ਸੀ, ਇੱਧਰ ਬਾੜੇ 'ਚ ਫਿਰਦੀ ਸੀ।
ਹਾਂ, ਠੀਕ ਹੈ।
ਤੇ ਭੂਆ ਤਾਂ ਐਂ ਕਹਿੰਦੀ ਐ ਵੀ ਆਪਾਂ ਤੁਸੀਂ ਜ਼ਮੀਨ ਨਾ ਨਾ ਕਰਾਓ ਉਹਦੇ ਕੁੜੀ ਦੇ, ਹਾਂ ਜ਼ਮੀਨ ਨਾ ਤੁਸੀਂ ਨਾ ਦਿਓ।
ਹਾਂ।
ਹਾਂ।
ਅੱਛਾ।
ਹਾਂ, ਆਪਾਂ ਚੱਲ ਪਿੰਕੀ ਦਾ ਮਾਣ ਤਾਣ ਕਰ ਦਾਂਗੇ, ਜ਼ਮੀਨ ਕਾਹਨੂੰ ਨਾਲ ਪਾਉਣੀ ਹੈ ਬਾਪੂ ਯਾਰ।
ਲੈ ਪਿੰਕੀ ਦਾ ਤਾਂ ਮਾਨ ਤਾਨ ਕਰਨਾ ਹੀ ਪਊ ਪੁੱਤ, ਉਹਨੇ ਐਡੇ ਉੱਚੇ ਟਿੱਬੇ ਤੇ ਪਾਣੀ ਚੜਾਉਣਾ ਹੈ।
ਹਾਂ,
ਕਿਹੜਾ ਵਿਆਹ ਕਰਾਉਣੇ ਕਿਹੜਾ ਸਸਤੇ ਸੌਖੇ ਨੇ, ਹਰੇਕ ਨਹੀਂ ਕਰਾ ਸਕਦਾ ਇਹ ਜਿਹੇ ਰਿਸ਼ਤੇ। ਨਾਲੇ ਆਪਣੇ ਤਾਂ ਊਂ ਹੀ ਨਹੀਂ ਹੁੰਦਾ ਸੀ, ਹੁੰਦਾ ਨਾ ਹੋਣ ਦੇ ਬਾਵਜੂਦ ਵੀ ਰਿਸ਼ਤਾ ਹੋਈ ਜਾਂਦਾ। ਫਿਰ ਤੁਸੀਂ ਸਮਝੋ, ਆਪਾਂ ਉਹਨੂੰ 1.5 ਤੋਲੇ ਦੀ ਚੈਨੀ ਪਾਉਣੀ ਹੈ। ਤੇ ਰਹੀ ਗੱਲ 2 ਕਿੱਲੇ ਜ਼ਮੀਨ ਦੇ, ਊਂ ਜੇ ਤੇਰੀ ਭੂਆ ਨਹੀਂ ਦੇਖੀਏ ਵੀ ਕਿਤੇ ਨਾ ਕਰਾਈ ਗਲਤੀ ਨਾ ਹੋ ਜੇ।
ਉਹ ਗੱਲ ਤਾਂ ਭੂਆ ਦੀ ਵੀ ਠੀਕ ਹੈ ਬਾਪੂ।
ਫਿਰ ਹੁਣ ਕਰੀਏ ਕੀ ਪੁੱਤ? ਜੇ ਆਪਾਂ 2 ਕਿੱਲੇ ਜ਼ਮੀਨ ਦੇ ਨਾਂ ਉਹ ਕੁੜੀ ਦੇ ਨਾਂ ਕਰਾਏ ਤੇਰੇ ਘਰ ਵਾਲੀ ਦੇ, ਤਾਂ ਫਿਰ ਉਹ ਆਉਣਾ ਨਹੀਂ ਉਹਨੇ।
ਪਰ ਵਿਆਹ ਵੀ ਨਹੀਂ ਹੋਣਾ।
ਹੋਰ ਤਾਂ ਹੀ ਤਾਂ ਕਹਿੰਦੇ ਆ ਵੀ ਦੇਖੀ ਜੋ ਜਿੱਧਰ ਗਿਆ ਬਾਣੀਆਂ ਉਧਰ ਹੀ ਗਿਆ ਬਾਜ਼ਾਰ। ਤੇ ਆਪਾਂ 2 ਕਿੱਲੇ ਉਹਦੇ ਨਾਂ ਕਰਾ ਦਿਆਂਗੇ, 1.5 ਤੋਲੇ ਦੀ ਉਹਨੂੰ ਚੈਨੀ ਪਾ ਦਿਆਂਗੇ। ਇਕੱਠ ਕੁੱਠ ਕਰਨ ਦਾ ਭੁੱਲ ਜਾ, ਆਪਾਂ ਇਕੱਠ ਕੁੱਠ ਨਹੀਂ ਕਰਦੇ।
ਬਾਪੂ ਮੈਨੂੰ ਨਹੀਂ ਲੱਗਦਾ ਭਾਵੇਂ ਨਾ ਮੇਰਾ ਵਿਆਹ ਹੋ ਜਾਊਗਾ।
ਨਹੀਂ ਪੁੱਤ, ਦਿਲ ਨਾ ਛੋਟਾ ਕਰਿਆ ਕਰ। ਹੋਰ ਹੁਣ ਐਵੇਂ ਹੀ ਉਹ ਕਰਨ ਲੱਗ ਜਾਂਦਾ ਤੂੰ ਤਾਂ।
ਚੱਲ ਬਾਪੂ ਦੇਖਦੇ ਆਂ।
ਦੇਖਣਾ ਕੀ ਹੈ, ਬਸ ਤੇਰੀ ਭੂਆ ਖੈਰ ਗੱਲ ਤਾਂ ਠੀਕ ਕਹਿੰਦੇ ਵੀ ਜ਼ਮੀਨ ਉਹਦੇ ਨਾਂ ਨਾ ਕਰਾਈ ਜਾਵੇ, ਪਰ ਰਿਸ਼ਤਾ ਨਹੀਂ ਹੋਣਾ ਪੁੱਤ ਜੇ ਆਪਾਂ 2 ਕਿੱਲੇ ਨਾ ਗਾਲੇ। ਇਹ ਤਾਂ 2 ਕਿੱਲੇ ਤਾਂ ਗਾਲ ਨਹੀਂ ਪੈਣਗੇ।
ਚੱਲ ਠੀਕ ਆ ਬਾਪੂ।
ਹਾਂ।
ਫਿਰ ਭੂਆ ਦੀ ਨਾ ਮੰਨੀ, ਆਪਾਂ ਕਰਾ ਦਾਂਗੇ 2 ਕਿੱਲੇ।
ਹਜੇ ਆਪਾਂ ਉਹਨਾਂ ਨੂੰ ਟਾਲਾ ਮਟੋਲਾ ਕਰ ਆਵਾਂਗੇ ਵੀ ਭਾਈ ਉਹ ਕਰ ਲਾਂਗੇ। ਬਾਕੀ ਸਿਰੇ ਨਾ ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਹੈ। ਮੈਂ ਕਹਿ ਤਾ ਸੀ ਵੀ ਭਾਈ 2 ਕਿੱਲੇ ਇਹ ਕੁੜੀ ਦੇ ਨਾਂ ਕਰਾ ਦਿਆਂਗੇ।
ਕਹਿ ਤਾ ਜੀ ਬਾਪੂ। ਹਾਂ,
ਹਾਂ, ਮੈਂ ਆਪਦੀ ਜ਼ਬਾਨ ਕਰਤੀ, ਹੁਣ ਜ਼ਬਾਨ ਤੋਂ ਮੈਂ ਟਲਦਾ ਨਹੀਂ। ਇਹ ਰੋਜ਼-ਰੋਜ਼ ਨਹੀਂ ਇਹ ਬੋਲ ਹੁੰਦੇ ਹੁੰਦੇ, ਠੀਕ ਹੈ ਨਾ?
ਚੱਲ ਠੀਕ ਆ ਬਾਪੂ ਫਿਰ।
ਹਾਂ।
ਜਿਵੇਂ ਤੇਰੀ ਮਰਜ਼ੀ ਹੈ।
ਨਹੀਂ, ਮਰਜ਼ੀ ਤਾਂ ਤੇਰੇ ਨਾਲ ਹੀ ਆ ਪੁੱਤ, ਫੇਰ ਵੀ ਤੇਰਾ ਵਿਆਹ ਤਾਂ ਕਰਨਾ ਹੀ ਹੈ।
ਵਿਆਹ ਤਾਂ ਕਰਾਉਣਾ ਹੀ ਹੈ।
ਹਾਂ।
ਕੀ ਹੋਈ ਜਾਂਦਾ ਤੁਹਾਡੇ ਚ ਗੱਲਾਂ?
ਲੈ ਬਹਿ ਜਾ ਭੂਆ,
ਆ ਜਾ, ਬਹਿ ਜਾ ਭਾਈ।
ਬਹਿ ਜਾ।
ਬੇ ਮੈਂ ਬੈਣੀ ਆ, ਬੇ ਤੂੰ ਚਾਹ ਕਰ ਲਾ ਵੇ।
ਚਾਹ ਬਣਾ ਦੇ।
ਠੰਡ
ਉਹ ਪੱਤੀ ਨਾ ਬਾਹਲੀ ਪਾ ਲਈ ਓਏ, ਤੂੰ ਤਾਂ ਮੁੱਠੀ ਭਰ ਕੇ ਪਾ ਦੇਣਾ। ਮਾੜਾ ਜਿਹਾ ਹਿਸਾਬ ਨਾਲ ਚਾਹ ਕਰੀ ਹੁਣ ਫਿਰ ਚੰਗਾ, ਜੇ ਧਰਦਾ ਹੈ ਤਾਂ।
ਚੱਲ ਠੀਕ ਆ ਬਾਪੂ।
ਆਹੋ।
ਤੇ ਨੂਨ ਜਿਹਾ ਪਾ ਲਈ ਵਿੱਚ, ਨੂਨ ਜਿਹਾ ਘਟਿਆ ਲੱਗਦਾ।
ਆਹ। ਅੱਛਾ ਭਾਈ, ਗੱਲ ਸੁਣ ਮੇਰੀ।
ਇਹ ਠੰਡ ਹੀ ਵਾਲੀ ਹੋ ਗਈ। ਹਾਂ ਬਾਈ।
ਜਿਹੜੀ ਕੁੜੀ ਨੂੰ ਆਪਾਂ ਵਿਆਹ ਕੇ ਲਿਆਉਣਾ ਨਾ, ਜ਼ਮੀਨ ਤਾਂ ਉਹਦੇ ਨਾਂ ਕਰਾਉਣੀ ਪਊ ਆਪਾਂ ਨੂੰ 2 ਕਿੱਲੇ।
ਕਿਉਂ ਤੁਸੀਂ ਕਮਲੇ ਹੋਏ ਹੋ ਤੁਸੀਂ?
ਕਿਉਂ ਤੁਸੀਂ ਮੈਨੂੰ ਮਾਰਨਾ ਵਿੱਚ ਵਿਚਾਲੇ?
ਓਹੋ ਕਮਲੀਏ, ਜੇ ਆਪਾਂ 2 ਕਿੱਲੇ ਜ਼ਮੀਨ ਉਹਦੇ ਨਾਂ ਕਰਾ ਦਿਆਂਗੇ ਫੇਰ ਕਿਹੜਾ ਲੋੜਾ ਆਜੂ? ਉਹ ਘਰੋਂ ਤਾਂ ਨਹੀਂ ਭੱਜਣ ਲੱਗੀ।
ਵੇ ਕਿਉਂ ਤੱਤਾ ਲੱਗਦੇ ਹੋ? ਰੁਕ ਜਾਓ 4 ਦਿਨ।
ਲੈ।
ਦੇਖ ਲਓ, ਤੁਸੀਂ ਤਾਂ ਅੱਜ ਹੀ ਕੁੜੀ ਦੇਖੀ, ਅੱਜ ਹੀ ਤੁਸੀਂ ਹੁਣ ਫੈਸਲੇ ਲੈ ਲਏ। 4 ਦਿਨ ਦੇਖੋ, ਰੁਕ ਜਾਓ 4 ਦਿਨ, ਮੇਰੇ ਕਹੇ ਤੋਂ ਰੁਕ ਜਾਓ।
ਉਹ ਰੁਕ ਤਾਂ ਜਾਵਾਂਗੇ, ਉਦੋਂ ਨੂੰ ਉਹ ਰਿਸ਼ਤਾ ਲੰਘ ਜਾਣਾ ਭਾਈ, ਅਸੀਂ ਫੇਰ ਢੇੜ ਦੇ ਢੇੜ ਰਹਿ ਜਾਂਗੇ।
ਕਿਧਰੇ ਨਹੀਂ ਰਹਿੰਦੇ, ਜੇ ਤਾਂ ਹੋਇਆ ਕਰਮਾਂ 'ਚ ਇਹਦੇ ਸੰਜੋਗ ਰਲੇ ਹੋਏ ਤਾਂ ਕੋਈ ਨਹੀਂ ਤੋੜ ਸਕਦਾ ਸੰਜੋਗਾਂ ਨੂੰ। ਮੰਨਦਾ ਇਹਨਾਂ ਗੱਲਾਂ ਨੂੰ ਤਾਂ?
ਉਹ ਤਾਂ ਖੈਰ ਠੀਕ ਹੈ ਭੈਣੇ, ਸੰਜੋਗ ਤਾਂ ਹੁੰਦੇ ਹੀ ਨੇ, ਪਰ ਜਿਹੜੇ ਹਿਸਾਬ ਨਾਲ ਲੱਗਦਾ ਨਾ ਵੀ ਇੱਕ ਤਾਂ ਇਹ ਕਮਲ ਵਾਲਾ ਮਾਰਦਾ ਹੈ, ਬਾਕੀ ਉਮਰ ਦਾ ਹੁਣ ਵੱਡਾ ਹੁੰਦਾ ਜਾਂਦਾ ਹੈ। ਜੇ ਹੁਣ ਮੌਕਾ ਲੰਘਾਤਾ ਮੁੜ ਕੇ ਵੇਲਾ ਹੱਥ ਨਹੀਂ ਆਉਣਾ, ਮੈਂ ਤੈਨੂੰ ਦੱਸਾਂ।
ਵੇ ਉਹ ਕੁੜੀ ਨਾਲੋਂ ਤਾਂ ਕਿਤੇ ਸਿਆਣਾ, ਮਾੜਾ ਜਿਹਾ ਕਹਿਣ ਦੀ ਦੇਰ ਆ ਵੀ ਆਹ ਕੰਮ ਕਰਨ ਵਾਲਾ, ਆਪੇ ਹੀ ਕਰ ਲੈਂਦਾ। ਚਾਹ ਪਾਣੀ ਰੋਟੀ ਪਸ਼ੂਆਂ ਦਾ ਸਾਰਾ ਕਰਦਾ, ਖੇਤੀ ਦਾ ਕਰਦਾ, ਸਿਰਫ ਮਾੜਾ ਜਿਹਾ ਹੀ ਮੋਟਾ ਦਿਮਾਗ ਆ, ਉਹ ਵੀ ਐ ਮੰਨ ਲਾ ਵੀ ਆਪਣਾ ਲਾਡਲਾ ਰੱਖਿਆ ਹੋਇਆ ਤਾਂ ਐ ਕਰਦਾ ਗਾ।
ਉਹ ਤਾਂ ਖੈਰ ਠੀਕ ਹੈ, ਪਰ ਮੈਨੂੰ ਤਾਂ ਕੁੜੀ ਵੀ ਇਹਦੇ ਨਾਲੋਂ ਸਿਆਣੀ ਲੱਗੀ।
ਹਾਂ,
ਮੈਨੂੰ ਤਾਂ ਉਹਨੇ ਜਦੋਂ ਮੈਂ ਬੈਠਾ ਉਹਦੀ ਸਤਿ ਸ੍ਰੀ ਅਕਾਲ ਬੁਲਾਈ, ਨਾਲੇ ਚਾਹ ਪਾਣੀ ਪੁੱਛਿਆ। ਹੋਰ ਕੀ ਹੁੰਦਾ ਸਿਆਣਪ? ਆਹੀ ਸਿਆਣਪ ਹੁੰਦੀ ਹੈ।
ਪਾਠ ਤਾਂ ਕੌਣ ਪੜਾਉਂਦਾ ਉਹ ਕੁੜੀ ਨੂੰ? ਪਿੰਕੀ ਪੜਾਉਂਦੀ ਆ, ਪਿੰਕੀ। ਤੈਨੂੰ ਕੀ ਪਤਾ ਹੈ?
ਉਹ ਚੱਲ ਕੋਈ ਨਹੀਂ, ਐਂ ਤਾਂ ਫਿਰ ਹੁਣ ਇਹ ਗੱਲਾਂ ਤਾਂ ਕਹੀਆਂ ਪਿੰਕੀ ਨੇ ਵੀ ਇਹ ਤੋਂ ਕਹਿ ਕੇ ਤਾਂ ਜੋ ਮਰਜ਼ੀ ਕਰਾ ਲੈ, ਆਪਦੇ ਆਪ ਇਹ ਕੁਛ ਨਹੀਂ ਕਰ ਸਕਦੀ।
ਹਾਂ, ਉਹਦੀਆਂ ਪਾਠ ਤਾਂ ਪੜਾਈਆਂ ਹੋਈਆਂ ਨੇ। ਫਿਰ ਮੈਂ ਐਂ ਕਹਿੰਨੀ ਆ ਵੀ ਮਾੜਾ ਜਿਹਾ ਤੁਸੀਂ ਉਹਦੇ ਕੰਨ ਥਾਣੀ ਗੱਲ ਕੱਢ ਦੋ ਪਿੰਕੀ ਦੇ ਵੀ ਭਾਈ ਅਸੀਂ ਜ਼ਮੀਨ ਨਹੀਂ ਦਿੰਦੇ, ਰਿਸ਼ਤਾ ਅਸੀਂ ਲੈ ਲੈਂਦੇ ਵੀ ਕੁੜੀ ਸਿੱਧਰੀ ਆ। ਦੇਖਦੇ ਆ ਕੀ ਕਹਿੰਦੀ ਆ ਫਿਰ।
ਕਹਿ ਕੇ ਤਾਂ ਦੇਖ ਲੈਣਾ ਭਾਈ, ਪਰ ਮੈਂ ਨਾ ਹੁਣ ਜ਼ਬਾਨ ਕਰ ਆਇਆ ਸੀਗਾ, ਹੁਣ ਜ਼ਬਾਨ ਤੋਂ ਮੈਨੂੰ ਮੁੱਕਰਨਾ ਔਖਾ ਭਾਈ। ਐ ਹੁਣ ਕਿਤੇ ਬੰਦਿਆਂ ਦੀ ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਐ, ਐ ਅਸੀਂ ਬੁੜੀਆਂ ਵਾਲੀਆਂ ਗੱਲਾਂ ਮੈਂ ਨਹੀਂ ਕਰ ਸਕਦਾ ਭਾਈ, ਜਿਵੇਂ ਤੂੰ ਕਹਿਨੀ ਐ।
ਚੱਲ ਫਿਰ ਤੁਹਾਡੀ ਮਰਜ਼ੀ ਆ ਭਾਈ, ਜਿਵੇਂ ਮਰਜ਼ੀ ਕਰੋ ਫਿਰ, ਮੈਂ ਹੀ ਨਹੀਂ ਬੋਲਦੀ ਹੁਣ ਅੱਗੇ ਤੋਂ।
ਨਾਲੇ ਜੇ ਜ਼ਮੀਨ, ਓਹੋ, ਜੇ ਜ਼ਮੀਨ ਉਹਦੇ ਨਾਂ ਕਰਾਤੀ ਫੇਰ ਕਿਹੜਾ ਘਰੋਂ ਭੱਜਣ ਲੱਗੀ ਐ? ਜ਼ਮੀਨ ਆਪਣੇ ਘਰੇ ਐ, ਬਹੂ ਆਪਣੇ ਘਰੇ ਐ, ਫਿਰ ਦੱਸ ਕੀ ਗੱਲ ਐ? ਠੀਕ ਹੈ ਨਾ?
ਚੱਲ ਠੀਕ ਆ।
ਆਹੋ।
ਮੈਨੂੰ ਨਾ ਕੱਲ ਨੂੰ ਕਹੀਂ ਵੀ ਭੈਣੇ ਤੂੰ ਐਂ ਕਰ, ਇੱਥੇ ਰਹਿ, ਆਹ ਕਹਾ ਆਹ ਕਰ, ਪਿੰਕੀ ਨੇ ਸਾਡੇ ਨਾਲ ਐਂ ਕਰਤਾ, ਮੈਨੂੰ ਨਾ ਉਹ ਕੁਛ ਕਿਹੋ।
ਨਾ ਇਹਦਾ ਮਤਲਬ ਫਿਰ ਹੁਣ ਤੂੰ ਗੁੱਸੇ ਆ ਭਾਈ, ਤੇਰੀ ਅਸੀਂ ਗੱਲ ਮੰਨਦੇ ਨਹੀਂ? ਨਾ ਨਾ, ਤੂੰ ਐ ਨਾ ਕਰ। ਦੇਖ, ਤੇ ਆਪਣੀ ਸਾਰਿਆਂ ਦੀ ਰਜਾਮੰਦੀ ਤਾਂ ਹੈ ਵੀ ਰਿਸ਼ਤਾ ਲੈਣਾ ਹੀ ਲੈਣਾ, ਫਿਰ ਹੁਣ ਕੁਛ ਨਾ ਕੁਛ ਤਾਂ ਘਰੋਂ ਗਵਾਉਣਾ ਹੀ ਪਊ ਆਪਾਂ ਨੂੰ।
ਮੈਂ ਨਹੀਂ ਰਾਜੀ। ਮੇਰੇ ਪਿਓ ਨੇ ਕਿਹੜੇ ਵਕਤਾਂ ਨਾਲ, ਤੂੰ ਤਾਂ ਨਿਆਣਾ ਜਿਹਾ ਸੀ, ਦੇਖਿਆ ਹੀ ਐ ਕਿਹੜੇ ਵਕਤਾਂ ਨਾਲ ਬਣਾਈ ਆ ਹੈ।
ਉਹ ਪਤਾ ਹੈ ਭੈਣੇ, ਮਸਾਂ ਬਣਦੀ ਹੈ ਜ਼ਮੀਨ। ਹਾਂ, ਜ਼ਮੀਨ ਤਾਂ ਮਸਾਂ ਬਣਦੀ ਹੈ, ਨਾਲੇ ਉਹੀ ਤਾਂ ਗੱਲ, ਕਿੱਥੇ ਤਾਂ ਕਿੱਲਾ ਦੋ ਕਿੱਲੇ ਨਾਲ ਰਲਾਉਣੇ ਸੀ, ਕਿੱਥੋਂ ਵਿੱਚੋਂ ਵੇਚਣ ਲੱਗੇ ਆ।
ਤੂੰ ਆਪ ਹੀ ਸੋਚ ਨਾ, ਜਦੋਂ ਮੇਰੀ ਭਰਜਾਈ ਢਿੱਲੀ ਸੀ, ਤੈਨੂੰ ਮੈਂ ਕਿਹਾ ਸੀ ਵੀ ਵੇਚ ਵੱਟ ਕੇ ਤੇ ਲਾ ਦੇ, ਉਦੋਂ ਤਾਂ ਤੂੰ ਵੇਚੀ ਨਾ ਹੈ ਵੀ ਮੁੜ ਕੇ ਬਣਨੀ ਨੀ।
ਹੋਰ
ਤੇ ਅੱਜ ਤੂੰ ਪੁੱਤ ਮੂਹਰੇ ਗੋਡੇ ਡੇ ਗਿਆ ਵੀ ਮੈਂ ਛੇਤੀ ਜ਼ਮੀਨ ਦੇ ਕੇ ਇਹਦਾ ਰਿਸ਼ਤਾ ਕਰਾ ਦਿਆਂ।
ਸਿਆਣੀ ਗੱਲ ਹੈ ਭੈਣੇ, ਜੇ ਉਦੋਂ ਮੈਂ
ਦਿੱਤੀ ਤੂੰ ਹੋਰ ਜ਼ਮੀਨ ਕੀ ਬਾਚੀ ਜਾਂਦੀ
ਹੋਰ ਖਬਰਾਂ ਬਾਤ ਰਹਿੰਦੀ, ਨਾਲੇ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ, ਆਪੇ ਵਿਆਹ ਤਾਂ ਇਹਦਾ ਹੋ ਹੀ ਜਾਣਾ ਸੀ। ਸਹੀ ਗੱਲ ਹੈ, ਜਿੱਦਾਂ ਦਾ ਉਹਨੇ ਘਰੋਂ ਪੈਰ ਚੱਕਿਆ ਨਾ, ਬਸ ਮੁੜ ਕੇ ਤਾਂ ਸਭ ਕੁਝ ਉਹੀ ਹੋ ਗਿਆ ਖੰਡਰ।
ਫੇਰ। ਉਹ ਜਿਹੜਾ ਸੀਗਾ ਉਹਦੀ ਤਾਂ ਤੁਸੀਂ ਕਦਰ ਨਹੀਂ ਕਰੀ, ਹੈਂ?
ਨਹੀਂ।
ਤੇ ਜਿਹੜੀ ਹੈ ਹੀ ਨਹੀਂ ਉਹਦੀ ਤੁਸੀਂ ਇੰਨੀ ਪੂਛ ਪੂਛ ਕਰਦੇ ਹੋਗੇ ਤੇ ਸਾਰਾ ਕੁਝ ਲਟਾਉਣ ਨੂੰ ਤਿਆਰ ਬੈਠੇ ਹੋ।
ਉਹ ਨਹੀਂ ਭਾਈ, 2 ਕਿੱਲਿਆਂ ਨਾਲ ਕੀ ਲੁੱਟਿਆ ਜਾਣਾ ਆਪਣਾ। ਚੱਲ ਕੋਈ ਨਹੀਂ, ਹੁਣ ਤੂੰ ਪਿਛਲੀਆਂ ਗੱਲਾਂ ਨਾ ਯਾਦ ਕਰ। ਕਿੱਥੇ ਆਪਦੀ ਭਰਜਾਈ ਨੂੰ ਯਾਦ ਕਰਕੇ ਬਹਿ ਗਏ ਭਾਈ, ਮੇਰਾ ਵੀ ਐਵੇਂ ਦਿਮਾਗ ਖਰਾਬ ਹੋ ਜੂ ਫਿਰ ਉਹਨੂੰ ਯਾਦ ਕਰ ਕਰਕੇ।
ਇਹੋ ਜਿਹੀ ਘੜੀ ਤੇ ਯਾਦ ਆਉਂਦੀਆਂ ਨੇ।
ਹੋਰ।
ਮਾਂ ਪਿਓ ਜਿਹੜੇ ਵਿਛੜ ਜਾਂਦੇ ਆ ਨਾ, ਉਹਨਾਂ ਦਾ ਯਾਦ ਆਉਂਦਾ।
ਉਹ ਬਸ ਭਾਈ, ਤੂੰ ਤਾਂ ਇੰਨਾ ਕੁਛ ਬੋਲ ਕੇ ਦੱਸਤਾ।
ਹਾਂ, ਜੇ ਉਹ ਹੁੰਦੀ ਤੈਨੂੰ ਸਮਝਾਉਂਦੀ, ਤੂੰ ਤਾਂ ਮੇਰੀ ਗੱਲ ਹੀ ਨਹੀਂ ਸਮਝਦੇ, ਤੂੰ ਸਮਝਣਾ ਚਾਹੁੰਦਾ ਹੀ ਨਹੀਂ ਵੀ ਮੈਂ ਕੀ ਕਹਿੰਨੀ ਆ।
ਚੱਲ ਕੋਈ ਨਹੀਂ, ਮੈਂ ਇੱਕ ਵਾਰੀ ਪਿੰਕੀ ਨੂੰ ਕਹਿ ਕੇ ਦੇਖੂੰ, ਜੇ ਟਾਲਾ ਮਟੋਲਾ ਹੋ ਗਿਆ ਤਾਂ ਠੀਕ ਹੈ, ਪਰ ਨਹੀਂ ਹੁਣ ਮੁਸ਼ਕਲ ਹੈ ਹੁਣ ਤਾਂ।
ਪਿੰਕੀ ਨਾਲੋਂ ਤੂੰ ਉਹਦੇ ਆਪਣੇ ਨੂੰ ਅਵਤਾਰ ਨੂੰ ਕਹਿ ਕੇ ਦੇਖ।
ਅਵਤਾਰ ਨੂੰ ਠੀਕ ਹੈ, ਆਹੋ ਅਵਤਾਰ ਨੂੰ ਕਹਿ ਦੋ ਵੀ ਭਾਈ ਦੋ ਜ਼ਮੀਨ ਨਹੀਂ ਅਸੀਂ।
ਹਾਂ, ਬੰਦੇ ਦੀ ਗੱਲ ਬੰਦੇ ਨਾਲ ਹੁੰਦੀ ਆ, ਤੀਵੀਆਂ ਦੀ ਤਾਂ ਤੈਨੂੰ ਮੱਤ ਦਾ ਪਤਾ ਹੀ ਆ।
ਠੀਕ ਹੈ। ਆਹੋ ਵੀ ਭਾਈ ਜਿਹੜੀ ਚੈਨੀ ਚੂਨੀ ਪਾਉਣੀ ਆ ਉਹ ਅਸੀਂ ਅੱਧਾ ਤੋਲਾ ਹੋਰ ਵੱਧ ਕਰਾ ਦਿਆਂਗੇ, ਪਰ ਜ਼ਮੀਨ ਨਹੀਂ ਅਸੀਂ ਨਾਲ ਲਵਾਉਂਦੇ, ਹਨਾ, ਇਹੀ ਗੱਲ ਕਹੂੰ।
ਹਾਂ, ਮਾੜਾ ਜਿਹਾ ਤੁਸੀਂ ਲਾਲਚ ਹੋਰ ਵਧਾ ਦਿਓ।
ਆਹੋ। ਹਾਂ ਆਹੋ।
ਹਾਂ, ਓਕੇ,
ਉਹ ਗੱਗਾ ਚਾਹ ਚੂ ਬਣ ਗਈ ਕਿ ਹਜੇ ਬਾਲੀ ਜਾਨਾ?
ਮੈਂ ਦੇਖਦੀ ਆ।
ਜਾ ਦੇਖ ਭਾਈ, ਫਿਰ ਮੈਂ ਜਾ ਕੇ ਆਉਂ ਪਿੰਕੀ ਕੋਲੇ। ਹੈ
ਪੀ ਕੇ ਚਾਹ ਪਿੰਕੀ ਕੋਲੇ ਕਾਹਨੂੰ ਜਾਣਾ ਹੈ?
ਅਵਤਾਰ ਕੋਲੇ, ਅਵਤਾਰ ਕੋਲੇ ਮੈਂ ਭੁੱਲ ਗਿਆ ਸੱਚ। ਲਿਆ, ਓਹੋ, ਚਾਹ ਪੀ ਕੇ ਜਾ ਕੇ ਆਵਾਂਗੇ।
ਲੈ ਰੱਬ ਨੇ ਮੀਂਹ ਤਾਂ ਪੂਰਾ ਵਧੀਆ ਪਾਤਾ, ਹੁਣ ਬਸ ਰੇਹ ਪਾਉਣ ਦੀ ਲੋੜ ਆ। ਪਾਣੀ ਤਾਂ ਲੱਗ ਗਿਆ, ਚੱਲ ਇੰਨਾ ਕੰਮ ਤਾਂ ਸੌਖਾ ਹੋ ਗਿਆ ਆਪਣਾ।
ਉਹ ਕਿਵੇਂ ਅਵਤਾਰ?
ਤਾਇਆ ਹਾਂ ਤਾਇਆ ਠੀਕ ਹੈ।
ਠੀਕ ਠੀਕ ਹੈ, ਠੀਕ ਹੈ।
ਕਿਵੇਂ, ਕਿੱਧਰ ਮਾਰਿਆ ਗੇੜਾ?
ਬਸ ਤੇਰੇ ਕੰਨੂ ਹੀ ਆਇਆ ਸੀਗਾ ਮੈਂ ਤਾਂ ਯਾਰ।
ਕਿਵੇਂ
ਉਹ ਕਿਵੇਂ ਕੀ, ਉਹ ਆਪਾਂ ਰਿਸ਼ਤੇ ਦੀ ਗੱਲ ਜਿਹੜੀ ਚੱਲੀ ਜਾਂਦੀ ਸੀ ਆਪਣੀ।
ਤਾਇਆ? ਤੁਸੀਂ ਰਿਸ਼ਤੇ ਦੀ ਗੱਲ ਘਰੇ ਕਰਿਆ ਕਰੋ ਨਾ ਪਿੰਕੀ ਕੋਲੇ, ਖੇਤ 'ਚ ਵੀ ਆ ਕੇ ਰਿਸ਼ਤੇ ਦੀ ਗੱਲ।
ਉਹ ਪੁੱਛ ਨਾ, ਬਹੁਤ ਤੰਗ ਕਰ ਰੱਖਿਆ ਮੈਨੂੰ। ਹੁਣ ਮੇਰੀ ਭੈਣ ਆਈ ਹੋਈ ਹੈ, ਉਹ ਕਹਿੰਦੀ ਨਾ ਵੀ ਤੁਸੀਂ ਦੇਖ ਜਿਹੜੀ ਚੈਨੀ ਚੂਨੀ ਪਾਉਣੀ ਹੈ ਉਹ ਤਾਂ ਪਾ ਦਿਓ ਜੀ ਸਦਕੇ, ਪਰ ਜਿਹੜੀ ਜ਼ਮੀਨ ਹੈ ਨਾ 2 ਕਿੱਲੇ ਨਾ ਕਰਾਉਣੀ, ਉਹ ਨਹੀਂ ਅਸੀਂ ਕਰਾਉਂਦੇ ਭਾਈ।
ਹਾਂ ਉਹ ਬੱਲੇ ਤਾਇਆ ਬੱਲੇ, ਹਜੇ ਟੁਣੀਆਂ ਨਾ ਪੱਤ, ਤੁਸੀਂ ਤਾਂ ਪਹਿਲੇ ਹੀ ਮੁੱਕਰ ਚੱਲੇ।
ਹਾਂ।
ਜਿੱਦੇ ਨੂੰ ਮੈਂ ਕਹਿੰਦਾ ਵਿਆਹ ਦੇ ਦਿਨ ਨੇੜੇ ਆਉਣਾ, ਤੁਸੀਂ ਸਾਡੀ ਚੈਨੀ ਵੀ ਮੁੱਕਰ ਜਾਓਗੇ।
ਉਹ ਯਾਰ ਮੁੱਕਰਨ ਵਾਲੀ ਗੱਲ ਨਹੀਂ ਹੈ ਅਵਤਾਰ, ਪਰ ਐਂ ਵੀ ਮਾੜਾ ਜਿਹਾ ਸਮਾਂ ਪੈ ਜਾਣ ਦੇ, ਸਾਲ 6 ਮਹੀਨੇ ਮਗਰੋਂ ਅਸੀਂ ਕਰਾ ਦਿਆਂਗੇ, ਉਹਦੇ ਨਾਂ ਕਰਾ ਦਿਆਂਗੇ, ਪਰ ਹੁਣ ਨਹੀਂ ਅਸੀਂ ਕਰਾਉਂਦੇ ਭਾਈ।
ਨਾ ਨਾ ਤਾਇਆ, ਤੁਸੀਂ ਤਾਂ ਅੱਜ ਹੀ ਗੱਲਾਂ ਤੋਂ ਭੱਜੀ ਜਾਂਦੇ ਹੋ, ਕੱਲ ਕਿਹਨੇ ਦੇਖਿਆ ਫਿਰ? ਨਾਲੇ ਜੇ ਇਹ ਗੱਲ ਹੈ ਨਾ, ਤੁਸੀਂ ਰਿਸ਼ਤੇ ਨੂੰ ਰਹਿਣ ਹੀ ਦਿਓ, ਤੁਸੀਂ ਰਿਸ਼ਤਾ ਕਿਸੇ ਹੋਰ ਤੋਂ ਹੀ ਲੈ ਲਓ ਫਿਰ।
ਹਾਂ। ਹੈ। ਓਏ ਐਂ ਕਿਉਂ ਯਾਰ ਤੂੰ ਭੱਜਦਾ ਅਵਤਾਰ? ਉਹੀ ਅਸੀਂ ਚੈਨੀ ਨਾ ਤੁਹਾਨੂੰ 1.5 ਤੋਲੇ ਦੀ ਬਜਾਏ 2 ਤੋਲਿਆਂ ਦੀ ਪਾ ਦਿਆਂਗੇ।
ਤਾਂ ਸਾਨੂੰ ਹਜੇ ਤੂੰ ਕਹਿਣਾ ਤੁਸੀਂ ਭੱਜਦੇ ਹੋ, ਭੱਜਦੇ ਤਾਂ ਗੱਲਾਂ ਤੋਂ ਤੁਸੀਂ ਹੋ, ਜਿਹੜੀਆਂ ਗੱਲਾਂ ਕਰੀਆਂ ਸੀ ਤੁਸੀਂ ਉਹ ਤੇ ਖੜੇ ਹੋ।
ਭਾਈ ਹੁਣ ਜ਼ਮੀਨ ਤੋਂ ਤਾਂ ਜਵਾਬ ਦਿੱਤਾ, ਮੇਰੀ ਭੈਣ ਕਹਿੰਦੀ ਵੀ ਭਾਈ ਜੇ ਜ਼ਮੀਨ ਨਾ ਕਰਾਉਣੀ ਹੈ ਤਾਂ ਮੇਰੇ ਨਾਲ ਰਿਸ਼ਤਾ ਤੋੜ ਲਓ।
ਤਾਇਆ ਫਿਰ ਜੇ ਤੁਸੀਂ ਜ਼ਮੀਨ ਤੋਂ ਜਵਾਬ ਦਿੰਦੇ ਹੋ ਨਾ, ਫਿਰ ਰਿਸ਼ਤੇ ਤੋਂ ਵੀ ਜਵਾਬ ਹੀ ਆ।
ਹੂੰ।
ਹਾਂ, ਫਿਰ ਆਪਦਾ ਕਿਤੋਂ ਹੋਰ ਲੈ ਲਓ।
ਯਾਰ ਅਵਤਾਰ ਕੀ ਗੱਲਾਂ ਕਰਦਾ ਜਾਂਦਾ ਹੈ?
ਤਾਇਆ ਮੈਂ ਕੀ ਗੱਲਾਂ ਕਰਦਾ?
ਹੂੰ।
ਗੱਲਾਂ ਤਾਂ ਤੁਸੀਂ ਕਰਦੇ ਹੋ ਜਿੰਨੀਆਂ ਕਰਦੇ ਹੋ।
ਅਸੀਂ
ਤੁਸੀਂ ਕਿਸੇ ਗੱਲ ਤੇ ਖੜੇ ਹੋ ਜਿਹੜੀਆਂ ਗੱਲਾਂ ਕਰੀਆਂ ਸੀਗੀਆਂ?
ਉਹ ਖੜੇ ਐ, ਜਿਹੜੀ ਵਿਚੋਲਗਿਰੀ ਆ ਉਹ ਤੁਹਾਨੂੰ ਪਾ ਦਿਆਂਗੇ ਯਾਰ, ਹੋਰ ਦੱਸ ਕੀ ਕਰੀਏ?
ਉਹ ਸਾਨੂੰ ਤਾਂ ਵਿਚੋਲਗਿਰੀ ਪਾ ਦਾਂਗੇ। ਜਿਹੜੀ ਤੁਸੀਂ ਕੁੜੀ ਨਾਲ ਗੱਲ ਕੀਤੀ ਸੀ 2 ਕਿੱਲਿਆਂ ਦੀ, ਉਹ ਤਾਂ ਕਹਿੰਦੀ 2 ਕਿੱਲੇ ਨਾਲ ਲਵਾਉਂਗੇ ਤਾਂ ਨੰਦਾਂ ਤੇ ਬੈਠੂ।
ਹਾਂ। ਅੱਛਾ।
ਹਾਂ
ਠੀਕ ਹੈ।
ਨਾਲੇ ਮੈਂ ਤਾਂ ਤਿੰਨ ਚ ਨਹੀਂ 13 ਚ ਨਹੀਂ, ਮੈਂ ਤਾਂ ਕੋਈ ਚੈਨੀ ਨਹੀਂ ਕੋਈ ਸਾਂਭ ਨਹੀਂ ਪਾਉਣੀ। ਸੋਡੀ ਗੱਲ ਆ ਪਿੰਕੀ ਨਾਲ, ਉਹਦੇ ਨਾਲ ਗੱਲ ਕਰੋ ਪੂਰੀ।
ਚੱਲ ਕੋਈ ਨਹੀਂ, ਬਾਕੀ ਗੱਲ ਮੈਂ ਪਿੰਕੀ ਨਾਲ ਕਰ ਲੂੰ ਭਾਈ।
ਨਾਲੇ ਤਾਇਆ ਗੱਲ ਸੁਣ, ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਫਿਰ ਤੁਸੀਂ ਹੀ ਜ਼ਿੰਮੇਵਾਰ ਆ, ਮੈਂ ਨਹੀਂ ਵਿੱਚ ਵਿਚਾਲੇ ਆਉਣਾ।
ਹਾਂ। ਉਹ ਚੱਲ ਕੋਈ ਨਹੀਂ ਭਾਈ, ਤੂੰ ਤਾਂ ਹੋ ਗਿਆ ਫਾਰੰਗ, ਚੱਲ ਦੇਖਾਂਗੇ ਆਪੇ, ਪਿੰਕੀ ਨਾਲ ਕਰਦਾ ਮੈਂ ਗੱਲ।
ਪਿੰਕੀ ਕਿੱਧਰ ਮਰ ਗਈ? ਪਿੰਕੀ ਸੁਣਦਾ ਨਹੀਂ? ਇੱਧਰ ਆ ਜਾ।
ਹਾਂਜੀ, ਕਿਉਂ ਘਰ ਸਿਰ ਤੇ ਚੱਕਿਆ ਨਾ? ਹੁਣ ਕੀ ਹੋਇਆ?
ਬੈਠ ਇੱਥੇ। ਹੋਣਾ ਕੀ ਨਹੀਂ, ਤੂੰ ਐ ਬਸ ਹੋਇਆ ਕੀ ਨਹੀਂ।
ਹਾਂ, ਕੀ ਨਹੀਂ ਹੋਇਆ ਐ ਦੱਸ ਦੇ ਫਿਰ।
ਆ ਜਿਹੜੇ ਤੂੰ ਕੰਡੇ ਬੀਜੇ ਨੇ ਉਹ ਸਿਆਪਾ ਮੇਰੇ ਗਲ ਪੈ ਗਿਆ ਉੱਥੇ।
ਹੁਣ ਕੀ ਹੋ ਗਿਆ? ਚੱਜ ਨਾਲ ਦੱਸ ਤਾਂ ਦੋ।
ਤਾਇਆ ਮੇਰੇ ਮਗਰ ਖੇਤ ਵਗ ਗਿਆ। ਆ ਰਿਸ਼ਤੇ ਦੀਆਂ ਗੱਲਾਂ ਘਰੇ ਹੀ ਕਰ ਲਿਆ ਕਰ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ।
ਕਿਉਂ? ਉਹ ਮੈਂ ਕੀ ਕਿਹਾ ਹੈ? ਹੁਣ ਗੱਲ ਨਿਬੜ ਤਾਂ ਗਈ, ਰਿਸ਼ਤਾ ਹੋ ਗਿਆ, ਕਰ ਗਿਆ। ਹੁਣ ਕੱਲ ਨੂੰ ਕਹਿੰਦੇ ਦੀ ਅਸੀਂ ਚੁੰਨੀ ਚੜਾ ਕੇ ਲੈ ਜਾਂਗੇ।
ਚੁੰਨੀ ਚੜਾ ਕੇ ਕਿੱਥੇ? ਤੂੰ ਗੱਲ ਤਾਂ ਸੁਣ ਲੈ।
ਦੱਸ।
ਤਾਇਆ ਤਾਂ ਕਹਿੰਦਾ ਜਿਹੜੇ ਅਸੀਂ ਕੁੜੀ ਨੂੰ 2 ਕਿੱਲੇ ਜ਼ਮੀਨ ਨੌ ਕਰਾਉਣੇ ਸੀ ਉਹ ਨਹੀਂ ਅਸੀਂ ਕਰਾਉਂਦੇ, ਸੋਡੀ ਸਾਂਪ ਸੋਨੂੰ ਪਾ ਦਾਂਗੇ ਚੈਨੀ ਆਪਦੀ 1.5 ਤੋਲੇ ਦੀ।
ਅੱਛਾ।
ਹਾਂ।
ਨਾ ਖੜੇ ਪੈਰ ਮੁੱਕਰ ਗਏ?
ਹੋਰ ਕੀ ਨਹੀਂ।
ਕੋਈ ਗੱਲ ਨਹੀਂ, ਜੇ ਉਹ ਮੁੱਕਰ ਗਏ ਮੈਂ ਵੀ ਮੁੱਕਰ ਜੂ। ਮਰੇ ਦੇ ਮੁੱਕਰੇ ਦਾ ਕੋਈ ਦਾਰੂ ਨਹੀਂ ਹੁੰਦਾ। ਜੇ ਉਹਨਾਂ ਦਾ ਹੈ ਨਹੀਂ ਤਾਂ ਆਪਣਾ ਵੀ ਹੈ ਨਹੀਂ ਨਾ।
ਮੈਂ ਤਾਂ ਬਥੇਰਾ ਗੱਲੀ ਬਾਤੀ ਕਿਹਾ ਤਾਏ ਨੂੰ, ਮੈਂ ਕਿਹਾ ਜੇ ਤੁਸੀਂ ਇਹ ਗੱਲ ਤੋਂ ਜਵਾਬ ਦਿੰਦੇ ਹੋ ਤਾਂ ਸਾਡਾ ਵੀ ਰਿਸ਼ਤੇ ਤੋਂ ਜਵਾਬ ਆ।
ਹਾਂ, ਫਿਰ ਜਵਾਬ ਹੀ ਆ। ਮੈਂ ਤਾਂ 10 ਕਿੱਲਿਆਂ ਵਾਲੇ ਦੇ ਕਰ ਦੂੰ, ਅਗਲੇ ਨਾਲੇ 4 ਕਿੱਲੇ ਜ਼ਮੀਨ ਦੇ ਨਾਂ ਕਰਾਉਣਗੇ। ਅਗਲੇ ਤੇ ਮੂੰਹੋਂ ਮੂੰਹ ਕਹਿੰਦੇ ਨੇ ਵੀ ਦੋ ਤੁਹਾਡੇ ਨਾਂ ਕਰਾ ਦਾਂਗੇ, ਦੋ ਕੁੜੀ ਦੇ ਨਾਂ ਕਰਾ ਦਾਂਗੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਬੇਇੱਜ਼ਤੀ ਕਰਾਏਂਗੀ, ਤੂੰ ਸਿਰੇ ਕਿੱਥੇ ਲਾਏਂਗੀ ਇਹ ਰਿਸ਼ਤਾ।
ਮੈਂ ਕਿੱਥੇ ਬੇਇੱਜ਼ਤੀ ਕਰਾਤੀ? ਬੇਇੱਜ਼ਤੀ ਤਾਂ ਉਹ ਕਰਾਉਣ ਲੱਗ ਰਹੇ ਨੇ ਸਾਰੀ ਨਾ। ਆ ਜਿੰਨਾ ਕੁਛ ਹੋਇਆ ਪਵਾੜੇ ਦੀ ਜੜ ਭੂਆ ਗਈ ਭੂਆ। ਪਹਿਲਾਂ ਤਾਂ ਭੂਆ ਨੂੰ ਕੱਢਣਾ ਪਊ ਵਿੱਚੋਂ।
ਪਰ ਘੱਟ ਤਾਇਆ ਵੀ ਨਹੀਂ, ਦੋਹੀ ਭੈਣ ਭਰਾ ਇੱਕੋ ਜਿਹੇ ਨੇ ਉਹ।
ਉਹਦੀ ਗਿੱਟ ਮਿੱਟ ਕਰ ਲੈਂਦੇ ਨੇ ਉਹਦੀ ਗਿੱਟ। ਕੋਈ ਗੱਲ ਨਹੀਂ, ਤੈਨੂੰ ਬੋਲਣ ਦੀ ਲੋੜ ਨਹੀਂ। ਆਉਣ ਦੇ ਮੇਰੇ ਲਵੇ, ਆਉਣਗੇ ਤਾਂ ਘਰੇ ਹੀ ਨਾ ਰਿਸ਼ਤੇ ਨੂੰ। ਕੁੜੀ ਕਿਹੜਾ ਆਈ ਫਿਰ ਚੋਰੀਓ ਚੱਕ ਕੇ ਲੈ ਜਾਣਗੇ ਕੰਧ ਉੱਪਰ ਦੀ।
ਤੇਰੇ ਕੋਲੇ ਕੁਝ ਹੋਰ ਕਹਿੰਦੇ ਨੇ, ਮੇਰੇ ਕੋਲੇ ਕੁਝ ਕੇ ਹੋਰ ਕਹਿੰਦੇ ਨੇ। ਮੈਂ ਤਾਂ ਹਾਰ ਕੇ ਕਿਹਾ, ਮੈਂ ਕਿਹਾ ਪਿੰਕੀ ਨਾਲ ਤੁਹਾਡੀ ਗੱਲ ਆ, ਉਹਦੇ ਨਾਲ ਹੀ ਗੱਲ ਰੱਖੋ।
ਉਹ ਤੇਰੇ ਕੋਲੇ ਤਾਂ ਕਹਿੰਦੇ ਨੇ, ਤੂੰ ਸੁਣ ਲੈਣਾ। ਮੇਰੇ ਵਾਂਗੂ ਅੱਗੋਂ ਇੱਕ ਸੁਣ ਆਉਂਦੇ ਨੇ ਨਾ, ਦੱਸ ਨਾ ਆਇਆ ਕਰ। ਮਜ਼ਾ ਵਾਲਾ ਤੇਰੇ ਮੂਹਰੇ ਬੋਲ ਜਾਣਾ। ਆ ਭੂਆ ਜੀ ਮੇਰੇ ਮੂਹਰੇ ਸਾਹ ਨਹੀਂ ਕੱਢਦੀ, ਸਾਰੇ ਪਿੰਡ ਨੂੰ ਅੱਗੇ ਲਾਈ ਫਿਰਦੀ ਆ ਊਂ ਇਹ।
ਤੂੰ ਹੀ ਨਿਬੜ ਲਈ ਉਹਨਾਂ ਨਾਲ ਜਿਵੇਂ ਨਿਬੜਨਾ, ਠੀਕ ਆ? ਮੇਰੇ ਕੋਲੇ ਨਾ ਆਉਣ, ਉਹਨਾਂ ਨੂੰ ਕਹਿ ਦੀ।
ਉਹ ਮੈਂ ਆਪੇ ਨਿਬੜ ਲੂੰ, ਤੈਨੂੰ ਫਿਕਰ ਹੈ ਨਿਬੜਨ ਦੀ? ਆਉਣ ਦੇ ਕੋਈ ਨਾ ਭੂਆ ਜੀ ਨੂੰ ਤਾਂ ਮੈਂ ਪੱਟੂ ਝਟਕੀ ਜੀ। ਆਜੂਗੀ ਗੁੱਤ ਜੀ ਐ ਹਲਾਉਂਦੀ।
ਪਿੰਕੀ, ਮੇਰੀ ਇੱਕ ਗੱਲ ਸੁਣ ਲੈ, ਜਿਹੜਾ ਰਿਸ਼ਤਾ ਕਰਾਉਣਾ ਤੂੰ ਆਪਦੇ ਸਿਰ ਤੇ ਕੁਛ ਮਰਜ਼ੀ ਕਰਾ। ਮੈਂ ਨਾ ਤਿੰਨ ਚ ਆਂ, ਨਾ 13 ਚ ਆਂ। ਮੈਂ ਤਾਏ ਨੂੰ ਵੀ ਜਵਾਬ ਦਿੱਤਾ, ਭੂਆ ਨੂੰ ਵੀ ਜਵਾਬ ਦੇ ਦੂੰ, ਠੀਕ ਆ? ਤੂੰ ਆਪਦੇ ਸਿਰ ਤੇ ਜਿਹੜੀ ਕੋਈ ਗੱਲ ਮਰਜ਼ੀ ਕਰ ਲੈ, ਕੱਲ ਨੂੰ ਉਹਦੀ ਜ਼ਿੰਮੇਵਾਰ ਤੂੰ ਹੀ ਹੋਵੇਂਗੀ, ਮੈਨੂੰ ਨਾ ਵਿੱਚ ਘੜੀਸੀ ਫਿਰ।
ਦੇਖ ਤਾਂ ਸਹੀ ਕਿਵੇਂ ਤੇਵਰ ਦਿਖਾ ਕੇ ਗਿਆ। ਉਹ ਤਾਂ ਮੋਦੀ ਕਹਿ ਦੇਗਾ ਵੀ ਲੈ ਮੈਨੂੰ ਵੀ ਦੇ ਦੇ ਅੱਧਾ ਹੈ। ਉਹ ਕਹਿੰਦੇ ਹੁੰਦੇ ਆ ਮਿਹਨਤ ਕਰਨੀ ਔਖੀ ਲੱਗਦੀ ਆ, ਸੌਦੇ ਤਾਂ ਜ਼ਬਾਨਾਂ ਦੇ ਹੁੰਦੇ ਨੇ। ਕੋਈ ਗੱਲ ਨਹੀਂ, ਜੇ ਉਹ ਜ਼ਬਾਨ ਤੋਂ ਮੁੱਕਰੇ ਨਾ ਤਾਂ ਮੈਨੂੰ ਲੈਣ ਤੇ ਲਿਆਉਣੇ ਆਉਂਦੇ ਨੇ ਉਹ। ਮੈਂ ਤਾਂ ਸਿੱਧਾ ਕਹਿ ਦੂੰ ਵੀ ਨਾ ਮੈਂ ਕੁੜੀ ਤੋਰਾਂ ਅੱਜ ਤੇ ਨਾ ਤੋਰਾਂ ਕੱਲ। ਮੇਰੀ ਕੁੜੀ ਮੇਰੇ ਘਰੇ ਤੇ ਤੁਹਾਡਾ ਮੁੰਡਾ ਤੁਹਾਡੇ ਘਰੇ। ਨਾ ਸਾਨੂੰ ਜ਼ਮੀਨ ਚਾਹੀਦੀ ਹੈ ਤੇ ਨਾ ਸਾਨੂੰ ਚੈਨੀਆਂ। ਇਹ ਤਾਂ ਮਗਰ ਮਗਰ ਪੂਛਾਂ ਲਾਉਂਦੇ ਫਿਰਨਗੇ। ਮਾਰਦਾ ਗੱਲਾਂ ਤੇ ਤੂੰ ਸੁਣਦਾ ਤਾਂ ਹੀ ਅਗਲੇ ਸੁਣਾ ਦਿੰਦੇ ਨੇ। ਮੇਰੀ ਵੀ ਬੇਇੱਜ਼ਤੀ ਕਰਾ ਦਿੰਦਾ, ਟਣਕ ਲਹਾ ਕੇ ਰੱਖ ਦਿੰਦਾ।
ਹਾਏ ਹਾਏ ਓਏ, ਬਹੁਤ ਹੀ ਸੋਹਣੀ ਆ ਓਏ। ਉਹੀ ਹੈ ਤੈਨੂੰ ਪਿੰਕੀ ਭਾਬੀ ਕਹਿੰਦੀ ਸੀ। ਹਾਏ ਹਾਏ ਓਏ, ਗੱਗਾ ਸਿਆ ਨਜ਼ਾਰੇ ਲੈਣ ਓਏ।
ਹਾਏ ਮੈਂ ਮਰ ਜਾਂ, ਆ ਬਾਹਰ ਖੜਕਾ ਜਿਹਾ ਹੋਈ ਜਾਂਦਾ, ਦੇਖਾਂ ਤਾਂ ਸਹੀ ਬਾਹਰ ਕੌਣ ਆ।
ਹਾਏ ਓਏ ਮਾਰ ਟੱਪੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਸਾਡੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਕਰਨ ਨਾਲ, ਸ਼ੇਅਰ ਕਰਨ ਨਾਲ ਸਾਡਾ ਮਨ ਬਹੁਤ ਖੁਸ਼ ਹੁੰਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਹੌਸਲਾ ਮਿਲਦਾ ਹੈ। ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ, ਉਹਨਾਂ ਵੀਰਾਂ ਔਰ ਭੈਣਾਂ ਦੇ ਨਾਮ ਇਸ ਤਰ੍ਹਾਂ ਨੇ: ਨਰਸੀ ਰਾਮ, ਕਮਲਦੀਪ ਬਠਿੰਡਾ, ਰਾਜ ਕਪੂਰ, ਗੁਰਮੀਤ ਸਿੰਘ ਗਿੱਲ ਗੰਗਾਨਗਰ ਰਾਜਸਥਾਨ ਤੋਂ, ਕੈਲਾਸ਼ ਚੰਦ, ਸ਼ਿਸ਼ਨਪਾਲ ਸ਼ਰਮਾ ਤਪਾ ਮੰਡੀ ਤੋਂ, ਕੁਸ਼ਮਲਤਾ, ਅੰਜੂ ਬਠਿੰਡਾ, ਮਨੋਹਰ ਲਾਲ ਕਰੀਹਾ ਨਵਾਂ ਸ਼ਹਿਰ ਤੋਂ, ਜੀਵਾ ਪਾਕਿਸਤਾਨ ਤੋਂ, ਰਜੀਵ ਜਿੰਦਲ ਪਟਿਆਲਾ ਤੋਂ, ਪਵਨਪ੍ਰੀਤ ਕੌਰ। ਇਹ ਭੈਣ ਬਹੁਤ ਸੋਹਣੇ ਕਮੈਂਟ ਭੇਜਦੀ ਆ, ਬਹੁਤ ਵਧੀਆ ਵਧੀਆ ਕਮੈਂਟ ਭੇਜਦੀ ਆ। ਧੰਨਵਾਦ ਭੈਣ ਦਾ। ਸੁਖਦੇਵ ਸਿੰਘ, ਜਗਸੀਰ ਸਿੱਧੂ, ਬੀਨਾ ਦੱਤਾ ਦਿੱਲੀ ਤੋਂ, ਦਲਜੀਤ ਕੌਰ USA ਤੋਂ, ਗੁਰਜੰਟ ਸਿੰਘ ਸੈਣਾ, ਦਰਸ਼ਨਾ ਕੁਮਾਰੀ, ਗੁਰਚਰਨ ਸਿੰਘ ਮਾਹਲ, ਜਗਦੀਸ਼ ਕੁਮਾਰ ਸੁਜਾਨਪੁਰ ਹਿਮਾਚਲ ਪ੍ਰਦੇਸ਼ ਤੋਂ, ਜਸਵਿੰਦਰ ਕੌਰ, ਰਮਨਦੀਪ ਕੌਰ ਥਾਂਦੇਵਾਲ ਤੋਂ, ਸਿਮਰਜੀਤ ਕੌਰ, ਜੀਤ ਕੌਰ ਧੀਮਾਨ ਬਠਿੰਡਾ ਤੋਂ, ਮਣੀ ਸੇਖੋਂ, ਬੌਬੀ ਰਾਜਾ, ਪ੍ਰਵੇਸ਼ ਸ਼ਾਹ ਵਜ਼ੀਰਾਬਾਦ ਪਾਕਿਸਤਾਨ ਤੋਂ, ਸੁੱਖੀ ਮਾਨ, ਅਮਰਜੀਤ ਕੌਰ ਲੰਡਨ ਤੋਂ, ਗੁਰਮੇਲ ਸਿੰਘ, ਜੱਸ ਗੇਮਰ, ਬਕਸੀ ਰਾਮ ਪਿੰਡ ਕਤਪਾਲੋ ਜਲੰਧਰ ਤੋਂ, ਕੇਸ਼ਵ, ਖੁਸ਼ ਬਾਜਵਾ, ਸਤਨਾਮ ਸਿੰਘ ਸਰਪੰਚ। ਇਹ ਸਾਰੇ ਵੀਰਾਂ ਭੈਣਾਂ ਨੇ ਜਿਨ੍ਹਾਂ ਨੇ ਵੀ ਕਮੈਂਟ ਭੇਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਅੱਗੇ ਤੋਂ ਵੀ ਸੋਹਣੇ ਸੋਹਣੇ ਕਮੈਂਟ ਇਸ ਤਰ੍ਹਾਂ ਹੀ ਭੇਜਦੇ ਰਿਹਾ ਕਰੋ, ਸਾਡੇ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ ਹੈ ਮਾਸਟਰ ਖੁੱਡੀ।